ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਰਵਿੰਦਰ ਸਿੰਘ ਫਿਰ ਹਾਜ਼ਰ ਹੋਇਆ ਹਾਂ ਪੈਗਾਮ ਰਾਹੀਂ ਇੱਕ ਨਵਾਂ ਪੈਗਾਮ ਲੈ ਕੇ। ਅੱਜ ਦਾ ਜਿਹੜਾ ਪੈਗਾਮ ਹੈ ਉਹ ਇੱਕ ਵੱਡਾ ਹੋਰ ਉਪਰਾਲਾ, ONE MORE ACHIEVEMENT. Caption ਤੁਸੀਂ ਪੜ੍ਹ ਲਈ ਹੋਣੀ ਹੈ। ਮਨ ਬੜਾ ਗਦਗਦ ਹੁੰਦਾ ਹੈ ਜਿਸਲੇ ਅਸੀਂ ਇੱਕ ਲੋਕਲ ਕਮਿਊਨਿਟੀ ਤੋਂ ਉੱਠ ਕੇ ਦੇਸ਼ ਹਿੱਤ ਬਾਰੇ ਪਲੱਸ ਮਾਨਵਤਾ ਬਾਰੇ ਸੋਚਦੇ ਹਾਂ। ਆਪ ਜੀ ਨਾਲ ਮੈਂ ਪਹਿਲੇ ਵੀ ਸਾਂਝ ਪਾਈ ਸੀ ਕਿ ਸਾਡੇ ਕੋਲ ਮੈਂ ਜਿਨ੍ਹਾਂ ਨੂੰ ਦੌੜਾਕ ਕਰਾਵਾਂਗਾ, ਐਥਲੀਟ ਤੇ ਇੰਗਲਿਸ਼ ਦਾ ਵਰਡ ਹੈ, ਪੰਜਾਬੀ ਦਾ ਵਰਡ ਦੌੜਾਕ ਹੈ। ਇੱਕ ਵਧੀਆ ਦੌੜਾਕ ਆਪਣੇ ਹੀ ਤਰੀਕੇ ਨਾਲ ਪ੍ਰਚਾਰ ਅਤੇ ਪ੍ਰਸਾਰ ਦਾ ਕੰਮ ਕਰਦੇ ਹੋਏ ਇਹਨਾਂ ਨੇ ਤਹੱਈਆ ਕਰ ਲਿਆ ਹੈ ਕਿ ਆਪੇ ਤੇ ਮੈਡੀਸਨ ਫ੍ਰੀ ਹੋ ਗਏ ਨੇ। ਕੋਸ਼ਿਸ਼ ਕਰ ਰਹੇ ਨੇ ਆਸਤੇ ਆਸਤੇ ਆਪਣੇ ਘਰ ਨੂੰ, ਫਿਰ ਮਹੱਲੇ ਨੂੰ, ਫਿਰ ਆਸਤੇ ਆਸਤੇ ਸ਼ਹਿਰ ਨੂੰ ਤੇ ਫਿਰ ਆਸਤੇ ਆਸਤੇ ਦੇਸ਼ ਨੂੰ ਤੇ ਫਿਰ ਦੁਨੀਆ ਨੂੰ ਇਨਸਪੀਰੇਸ਼ਨ ਬਣਦੇ ਜਾ ਰਹੇ ਹਨ। ਇੱਕ ਵੱਡਾ ਹੋਰ ਉਪਰਾਲਾ ਉਹਨਾਂ ਨੇ ਕੀਤਾ ਹੈ ਅੱਜ ਤੋਂ ਦੋ ਦਿਨ ਪਹਿਲੇ ਛੱਬੀ ਜਨਵਰੀ ਦੋ ਹਜ਼ਾਰ ਪੱਚੀ ਨੂੰ, ਜੋ ਕਿ ਸਵੇਰੇ ਤਿੰਨ ਵਜੇ ਇਹਨਾਂ ਨੇ ਦੌੜਨਾ ਸ਼ੁਰੂ ਕੀਤਾ ਸੀ ਜੰਮੂ ਏਅਰਪੋਰਟ ਤੋਂ ਦੌੜ ਕੇ ਇਹ ਪਠਾਨਕੋਟ ਬਾਠ ਸਾਹਿਬ ਗੁਰਦੁਆਰਾ ਸਾਹਿਬ ਵਿਖੇ ਨਤਮਸਤਕ ਹੋ ਕੇ ਆਲਮੋਸਟ ਇੱਕ ਸੌ ਦਸ ਕਿਲੋਮੀਟਰ ਬਣ ਜਾਂਦਾ ਹੈ ਔਰ ਵਨ ਸ਼ਾਟ ਦੇ ਵਿੱਚ। ਮੈਂ ਉਸ ਹਸਤੀ ਨੂੰ ਪੈਗਾਮ ਚੈਨਲ ਤੇ ਜੀ ਆਇਆਂ ਆਖਦਾ ਹਾਂ। ਵੀਰ Harpyas Singh ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ।
ਵੀਰ ਜੀ, ਇੱਕ ਹੋਰ ਵੱਡੀ ਉਪਲਬਧੀ ਇਹ ਤੁਸੀਂ ਇੱਕ ਸੌ ਦਸ ਕਿਲੋਮੀਟਰ ਨਾਟ ਏ ਜੋਕ, ਕਹਿਣਾ ਬੜਾ ਆਸਾਨ ਹੈ ਔਰ ਕਰਨਾ ਬੜਾ ਮੁਸ਼ਕਲ ਹੈ। ਤੁਸੀਂ ਕੀ ਸਮਝਦੇ ਹੋ ਕਿ ਇਹ ਜਿਹੜਾ ਤੁਸੀਂ ਇੱਕ ਸੌ ਦਸ ਕਿਲੋਮੀਟਰ ਲਗਾਤਾਰ ਦੌੜੇ ਹੋ, ਇਹਦੇ ਵਿੱਚ ਤੁਹਾਨੂੰ ਕਿੰਨੀਆਂ ਮੁਸ਼ਕਲਾਂ ਆਈਆਂ ਤੇ ਤੁਸੀਂ ਕੀ ਸੋਚ ਕੇ ਇਸ ਨੂੰ ਕੀਤਾ? ਇਹ ਆਪਣੀ ਜ਼ੁਬਾਨੀ ਤੁਸੀਂ ਆਪ ਦੱਸੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਹਿਲੇ ਤੇ ਰਵਿੰਦਰ ਵੀਰ ਜੀ, ਤੁਹਾਡਾ ਧੰਨਵਾਦ।
ਹੂੰ ਹੂੰ
ਤੁਸੀਂ ਫਿਰ ਦੋ ਦਿਨ ਵੀ ਨਹੀਂ ਹੋਰ ਹੋਏ ਨੇ ਤੇ ਤੁਸੀਂ ਫਿਰ ਉਹ ਇੱਕ ਸੁਨੇਹਾ ਸੁਨੇਹਾ ਹੀ ਕਹਾਂਗਾ ਮੈਂ ਇਸ ਨੂੰ, ਉਹ ਇਸ ਭਰਾ ਦਾ ਸੁਨੇਹਾ ਜੋ ਸੰਸਾਰ ਭਰ ਵਾਸਤੇ ਹੈ, ਜੋ ਲੋਕਾਂ ਦੀ ਫਿਟਨੈਸ ਦੀ ਵਾਸਤੇ ਹੈ, ਲੋਕਾਂ ਦੀ ਭਲਾਈ ਵਾਸਤੇ ਹੈ,
ਹੂੰ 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 ਠੀਕ ਹੈ ਜੀ।
ਉਹ ਲੋਕਾਂ ਤੱਕ ਪਹੁੰਚਾਉਣ ਵਾਸਤੇ ਫਿਰ ਤੁਸੀਂ ਆਪਣਾ ਕੀਮਤੀ ਵਕਤ ਕੱਢ ਲਿਆ, ਤੁਹਾਡਾ ਧੰਨਵਾਦ।
ਹੂੰ ਹੂੰ
Paigaam T V ਦਾ ਧੰਨਵਾਦ।
ਕੈਮਰਾਮੈਨ ਸਾਡੇ ਵੀਰ ਦਾ ਧੰਨਵਾਦ।
ਹਾਂਜੀ, ਇਹ ਰਾਜਵੀਰ ਜੀ ਹਨ ਜੀ।
ਰਾਜਵੀਰ ਜੀ, ਰਾਜਵੀਰ ਜੀ ਦਾ, ਹਾਂ
ਰਾਜਵੀਰ ਜੀ ਜਿਹੜੇ ਕੈਮਰੇ ਦੇ ਆਫ ਦਾ ਕੈਮਰਾ ਰਹਿੰਦੇ ਹਨ, ਤੇ ਇਹਨਾਂ ਦਾ ਬਹੁਤ ਵਧੀਆ ਕੀਤਾ ਤੁਸੀਂ ਮੈਨੂੰ ਵੀ ਯਾਦ ਦਿਲਾ ਦਿੱਤਾ, ਤੇ ਮੈਂ ਵੀ ਇਹਨਾਂ ਦਾ ਧੰਨਵਾਦ।
ਜੀ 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 ਕਿਉਂਕਿ ਇਹਨਾਂ ਦਾ ਧੰਨਵਾਦ ਇਹਨਾਂ ਦਾ ਧੰਨਵਾਦ ਪਹਿਲਾਂ ਬਣਦਾ, ਕਿਉਂਕਿ ਇਹ ਪਰਦੇ ਦੇ ਪਿੱਛੇ ਰਹਿ ਕੇ ਐਸੇ ਕੰਮ ਕਰ ਜਾਂਦੇ ਨੇ ਜਿਹੜੇ ਲੋਕਾਂ ਤੱਕ ਉਸ ਤਰ੍ਹਾਂ ਦਾ ਸੁਨੇਹਾ ਇਹਨਾਂ ਦੇ ਬਦੌਲਤ ਜਾਂਦਾ ਹੈ, ਪਰ ਰਹਿੰਦੇ ਇਹ ਪਰਦੇ ਦੇ ਪਿੱਛੇ।
ਹਾਂਜੀ ਹਾਂਜੀ, ਜੀ ਜੀ ਜੀ, ਹੂੰ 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 ਹੂੰ
ਇਹਨਾਂ ਦਾ ਸਭ ਤੋਂ ਪਹਿਲੇ ਧੰਨਵਾਦ। ਤੁਸੀਂ ਕਿਹਾ ਮੁਸ਼ਕਲ, ਜਦੋਂ ਗੁਰੂ ਨਾਲ ਹੋਏ ਮੁਸ਼ਕਲ ਕੁਛ ਨਹੀਂ ਹੁੰਦਾ ਜੀ।
ਹਾਂ,
ਜਦੋਂ ਤੁਹਾਡਾ ਗੁਰੂ ਅੰਗ ਸੰਗ ਹੋਏ, ਗੁਰੂ ਦਾ ਥਾਪੜਾ ਹੋਏ ਔਰ ਸੰਗਤ ਦਾ ਪਿਆਰ ਹੋਏ ਔਰ ਜਿਨ੍ਹਾਂ ਦੀ ਕਰਕੇ ਇਹ ਸੋਚ ਰੱਖੀ ਸੀ ਕਿ ਬਈ ਉਹਨਾਂ ਫੌਜੀਆਂ ਨੂੰ, ਉਹਨਾਂ ਸਾਡੇ ਫੌਜੀ ਵੀਰਾਂ ਨੂੰ ਸਮਰਪਿਤ, ਜਿਹੜੇ ਕੁਝ ਸ਼ਹੀਦ ਹੋ ਗਏ, ਕੁਝ ਸਾਡੇ ਲਈ ਬਾਰਡਰਾਂ 'ਤੇ ਬੈਠੇ ਹੋਏ ਨੇ
ਹੂੰ ਓਕੇ, ਬਿਲਕੁਲ,
ਔਰ ਕੁਝ ਐਸੇ ਵੀਰ ਹਨ ਜਿਹੜੇ ਅਲੱਗ-ਅਲੱਗ ਜਗ੍ਹਾ 'ਤੇ ਸਾਡੇ ਕਰਕੇ ਸ਼ਹੀਦੀਆਂ ਪ੍ਰਾਪਤ ਕਰ ਰਹੇ ਨੇ।
ਹੂੰ
ਅਸੀਂ ਸੇਫ ਰਹੀਏ, ਅਸੀਂ ਆਰਾਮ ਨਾਲ ਸੋ ਸਕੀਏ। ਅਤੇ ਬਸ ਇੱਕ ਮਨ ਸੀ ਬਹੁਤ ਦੇਰ ਦਾ, ਪਿਛਲੇ ਤਿੰਨ ਚਾਰ ਮਹੀਨੇ ਦਾ ਮਨ ਚੱਲ ਰਿਹਾ ਸੀ ਕਿ ਕੁਛ ਐਸਾ ਕਰੀਏ ਕਿ ਜਿਹੜੇ ਸਾਡੇ ਫੌਜੀ ਵੀਰ ਹਨ ਉਹ ਆਪਣੀ ਪੂਰੀ ਪੂਰੀ ਸਮਝ ਲਓ ਜਿੰਨੀ ਉਹਨਾਂ ਦੀ ਜੋਬ ਹੁੰਦੀ ਹੈ ਉਹਦੇ 'ਚੋਂ ਤੁਸੀਂ ਸੈਵਨਟੀ ਸੈਵਨਟੀ ਫਾਈਵ ਪਰਸੈਂਟ ਅੱਸੀ ਪਰਸੈਂਟ ਉਹ ਕੰਫਰਟ ਜ਼ੋਨ ਤੋਂ ਬਾਹਰ ਹੋ ਕੇ ਆਪਣੇ ਪਰਿਵਾਰਾਂ ਨੂੰ ਛੱਡ ਕੇ ਅਤੇ ਉਹ ਬਾਰਡਰਾਂ 'ਤੇ ਅਲੱਗ-ਅਲੱਗ ਆਪਣੇ ਡਿਊਟੀਆਂ 'ਤੇ ਤੈਨਾਤ ਰਹਿੰਦੇ ਨੇ ਸਾਡੀ ਕਰਕੇ ਕਿ ਅਸੀਂ ਸੇਫ ਰਹੀਏ।
ਜੀ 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 ਜੀ,
ਅਤੇ ਅਗਰ ਉਹ ਕੰਫਰਟ ਜ਼ੋਨ 'ਚ ਆਪਣੀ ਜ਼ਿੰਦਗੀ ਦਾ ਅੱਸੀ ਅੱਸੀ ਪਰਸੈਂਟ ਰਹਿੰਦੇ ਨੇ, ਕਿਆ ਅਸੀਂ ਇੱਕ ਦਿਨ ਵੀ ਨਹੀਂ ਕਰ ਸਕਦੇ?
ਹੂੰ
ਅਤੇ ਬਸ ਉਹੀ ਇੱਕ ਸੁਨੇਹਾ ਲੈ ਕੇ। ਦੂਸਰਾ ਸਾਡੇ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ, ਉਹਨਾਂ ਦਾ ਵੀ ਦਿਹਾੜਾ ਸੀ ਅਤੇ
ਜੀ ਜੀ ਜੀ, ਜੀ ਜੀ ਜੀ, ਉਸ ਨੂੰ ਵੀ ਸਮਰਪਿਤ।
ਉਸ ਨੂੰ ਵੀ ਸਮਰਪਿਤ। ਔਰ ਮੁਸ਼ਕਲ ਜਦੋਂ ਉਹਨਾਂ ਦਾ ਜ਼ਿਹਨ 'ਚ ਆਉਂਦਾ ਸੀ, ਉਹਨਾਂ ਦੀ ਫੋਟੋ ਜਾਂ ਉਹਨਾਂ ਦਾ ਇਤਿਹਾਸ ਜੋ ਜ਼ਿਹਨ 'ਚ ਆਉਂਦਾ ਸੀ, ਅਤੇ ਉਹ ਕਦਮ ਕਿਸ ਤਰ੍ਹਾਂ ਚੱਲਦੇ ਗਏ ਮੈਨੂੰ ਆਪ ਨਹੀਂ ਪਤਾ ਲੱਗਿਆ ਜੀ।
ਹੂੰ ਹੂੰ
ਸ਼ੁਕਰਾਨਾ ਗੁਰੂ ਸਾਹਿਬ ਦਾ। ਅਤੇ ਬਸ ਮਨ ਸੋਚਿਆ ਸੀ ਸੀ ਕਿ ਇੱਕ ਸੌ ਦਸ ਕਿਲੋਮੀਟਰ ਹੋਏਗਾ, ਬਟ ਸਾਡਾ ਸੌ ਕਿਲੋਮੀਟਰ ਹੀ ਸੀ, ਉਹ ਸਾਡਾ ਇੱਥੋਂ ਸੌ ਕਿਲੋਮੀਟਰ ਸੀ।
ਅੱਛਾ, ਠੀਕ ਹੈ।
ਔਰ ਇੱਕ ਚੀਜ਼ ਥੋੜ੍ਹੀ ਜਿਹੀ ਹੋਰ ਕਲੀਅਰ ਕਰਾਂਗਾ ਕਿ ਪਹਿਲੇ ਸੀ ਕਿ ਅਸੀਂ ਇੱਥੋਂ ਜੰਮੂ ਏਅਰਪੋਰਟ ਤੋਂ ਸਟਾਰਟ ਕਰਾਂਗੇ, ਫਿਰ ਸੀ ਕਿ ਇੱਕ ਗੁਰਦੁਆਰਾ ਸਾਹਿਬ ਤੋਂ ਸਟਾਰਟ ਕਰਕੇ ਦੂਸਰੇ ਗੁਰਦੁਆਰਾ ਸਾਹਿਬ ਜਾਇਆ ਜਾਏ।
ਹੂੰ ਹੂੰ ਜੀ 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 ਜੀ,
ਅਤੇ ਅਸੀਂ ਆਸ਼ੀਰਵਾਦ ਲੈ ਲਿਆ ਡਿਗਿਆਨਾ ਆਸ਼ਰਮ ਤੋਂ ਪਹਿਲੇ।
ਅੱਛਾ, ਡਿਗਿਆਨਾ ਆਸ਼ਰਮ ਤੋਂ, ਅੱਛਾ
ਡਿਗਿਆਨਾ ਆਸ਼ਰਮ ਤੋਂ ਤਿੰਨ ਵਜੇ ਦੇ ਕਰੀਬ ਕਰੀਬ ਸਟਾਰਟ ਕੀਤਾ ਸੀ ਔਰ ਸਾਢੇ ਪੰਦਰਾਂ ਘੰਟੇ ਲਗਾਤਾਰ ਦੌੜਿਆ ਮੈਂ ਜੀ।
ਜੀ, ਅੱਛਾ।
ਅਤੇ ਸਾਢੇ ਸੱਤ ਵਜੇ ਦੇ ਕਰੀਬ ਕਰੀਬ ਉੱਥੇ ਜਾ ਕੇ ਅਤੇ ਬਾੜ ਸਾਹਿਬ ਗੁਰਦੁਆਰੇ ਨਤਮਸਤਕ ਹੋਏ।
ਰਸਤੇ 'ਚ ਜੋ ਸੁਨੇਹਾ ਉਸ ਫਿਟਨੈਸ ਦਾ
ਹੂੰ ਹੂੰ
ਲੋਕਾਂ ਨੂੰ ਦੇਣਾ ਚਾਹੁੰਦੇ ਸੀ, ਸੰਗਤ ਨੂੰ ਦੇਣਾ ਚਾਹੁੰਦੇ ਸੀ, ਗੁਰੂ ਸਾਹਿਬ ਨੇ ਸੇਵਾ ਲਾ ਲਈ।
ਹੂੰ
ਆਪਣੇ ਕੋਲ ਤਾਂ ਹੈ ਕੁਛ ਨਹੀਂ, ਮੇਰੇ ਕੋਲ ਤਾਂ ਕੁਛ ਨਹੀਂ ਹੈ ਜੀ। ਕਰਨ ਕਰਾਉਣ ਵਾਲਾ ਉਹ ਪਰਮਪਿਤਾ ਪਰਮੇਸ਼ਵਰ, ਉਹਨਾਂ ਨੇ ਸੋਝੀ ਦਿੱਤੀ, ਉਹਨਾਂ ਨੇ ਹੀ ਹਿੰਮਤ ਦਿੱਤੀ। ਅਤੇ ਇਹ ਸਾਡਾ ਜਿਹੜਾ ਇੱਕ ਅਲੱਗ ਜਿਹੇ ਨਿਵੇਕਲੇ ਜਿਹੇ ਤਰੀਕੇ ਦਾ ਇੱਕ ਪ੍ਰਚਾਰ ਸੀ ਕਿ ਬਈ ਇਹ ਕਿਸ ਤਰ੍ਹਾਂ ਕੀਤਾ ਜਾਏ, ਗੁਰੂ ਸਾਹਿਬ ਨੇ ਕਰਵਾਤਾ। ਉਹਨਾਂ ਦਾ ਕੋਟਾਨ ਕੋਟਾਨ ਸ਼ੁਕਰਾਨਾ ਕਦੇ ਪੂਰਾ ਨਹੀਂ ਕਰ ਸਕਦੇ ਜੀ।
ਰਸਤੇ ਵਿੱਚ ਤੁਸੀਂ ਜਿਸ ਲਈ ਇੱਥੋਂ ਚੱਲ ਕੇ ਗਏ, ਸਵੇਰੇ ਤਿੰਨ ਵਜੇ ਉੱਠ ਕੇ ਜਾਣਾ, ਆ ਤੁਹਾਡੀ ਟੀਮ ਤੇ ਤੁਹਾਡੇ ਨਾਲ ਹੋਈ ਹੋਣੀ ਹੈ, ਤੇ ਨਾਲ ਕੀ ਰਸਤੇ ਵਿੱਚ ਕੁਝ ਲੋਕ ਤੁਹਾਨੂੰ ਮਿਲੇ ਜਾਂ ਤੁਸੀਂ ਜਾਂ ਸੜਕਾਂ ਦੇ ਆਲੇ ਦੁਆਲੇ ਜਿਸ ਤਰ੍ਹਾਂ ਹੁੰਦਾ ਨਾ ਕਿ ਇੱਕ ਆਦਮੀ ਜਾ ਰਿਹਾ ਹੈ, ਕਿੰਨਾ ਵੱਡਾ ਉਪਰਾਲਾ ਕਰ ਰਿਹਾ ਉਸ ਵਾਸਤੇ, ਜਾਂ ਤੁਸੀਂ ਦੱਸਿਆ ਨਹੀਂ ਸੀ ਕਿਸੇ ਨੂੰ?
ਇਸ ਵਾਰ ਥੋੜ੍ਹਾ ਸਾ ਥੋੜ੍ਹਾ ਸਾ ਡਿਫਰੈਂਟ ਰੱਖਿਆ ਸੀ ਕਿ ਇੱਕ ਸ਼ਾਂਤਮਈ ਤਰੀਕੇ ਨਾਲ ਇਹ ਕੀਤਾ ਜਾਏ ਔਰ ਬਾਣੀ ਦਾ ਪ੍ਰਵਾਹ ਚੱਲਦਾ ਜਾਏ ਅਗਰ।
ਹੂੰ ਹੂੰ
ਅਤੇ ਸਪੋਰਟ ਦੇ ਵਿੱਚ ਮੇਰਾ ਬੇਟਾ ਸੀ, ਮੇਰੇ ਬ੍ਰਦਰ ਇਨ ਲਾ ਸਨ, ਉਹ ਗੱਡੀ ਦੇ ਸਪੋਰਟ 'ਤੇ ਸਨ।
ਅੱਛਾ। ਅੱਛਾ। ਓਕੇ।
ਹਾਈਡਰੇਸ਼ਨ ਜੋ ਰਸਤੇ 'ਚ ਮੈਨੂੰ ਕੋਈ ਪਾਣੀ, ਕੋਈ ਵੀ ਚੀਜ਼ ਮੈਨੂੰ ਹਾਈਡਰੇਸ਼ਨ ਚਾਹੀਦੀ ਸੀ, ਇਲੈਕਟ੍ਰੋਲ, ਅਤੇ ਉਹ ਮੈਨੂੰ ਪ੍ਰੋਵਾਈਡ ਕਰ ਲੈਂਦੇ ਸੀ। ਹਾਂ, ਰਸਤੇ 'ਚ ਬਹੁਤ ਸਾਰੀ ਜਗ੍ਹਾ ਦੇ ਵਿੱਚ ਬਹੁਤ ਸਾਰੇ ਲੋਕਾਂ ਨੇ ਮੈਨੂੰ ਰੋਕ ਕੇ ਪੁੱਛਿਆ ਕਿ ਤੁਸੀਂ ਕਿੱਥੋਂ ਆਏ ਹੋ, ਕਿੱਥੇ ਜਾ ਰਹੇ ਹੋ।
ਹੂੰ ਹੂੰ
ਅਤੇ ਜਦੋਂ ਉਹਨਾਂ ਨੂੰ ਦੱਸਿਆ ਜਾਂਦਾ ਸੀ ਕਿ ਮੈਂ ਜੰਮੂ ਤੋਂ ਆਇਆ, ਅਤੇ ਜੇ ਤੀਹ ਕਿਲੋਮੀਟਰ ਹੋ ਜਾਂਦਾ ਸੀ ਤਾਂ ਉਹ ਕਹਿੰਦੇ ਸਨ ਤੁਸੀਂ ਤੀਹ ਕਿਲੋਮੀਟਰ ਦੌੜ ਕੇ ਆਏ ਹੋ।
ਹੂੰ
ਅਤੇ ਜਦੋਂ ਮੈਂ ਦਿਆਲਾ 'ਚ ਇੱਥੇ ਚੜਵਾਲ ਪਹੁੰਚਿਆ ਤਾਂ ਉੱਥੇ ਵੀ ਇੱਕ ਮੈਨੂੰ ਭਾਈ ਸਾਹਿਬ ਮਿਲ ਗਏ, ਕਹਿਣ ਲੱਗੇ ਜੀ ਮੈਂ ਸਵੇਰੇ ਜਾ ਰਿਹਾ ਸੀ, ਤੁਹਾਨੂੰ ਦੇਖਿਆ ਸੀ, ਅਤੇ ਹੁਣ ਵਾਪਸੀ ਮੈਂ ਆ ਰਿਹਾ ਅਤੇ ਤੁਹਾਨੂੰ ਤਾਂ ਵੀ ਦੌੜਦਿਆਂ ਦੇਖ ਰਿਹਾ, ਤੁਸੀਂ ਕੋਈ ਯਾਤਰਾ ਕਰ ਰਹੇ ਹੋ ਜਾਂ ਮੈਰਾਥਨ ਤੁਹਾਡੀ ਹੈ?
ਹੂੰ ਹੂੰ
ਅਤੇ ਫਿਰ ਉਹਨਾਂ ਨੂੰ ਮੈਂ ਜਦੋਂ ਦੱਸਿਆ ਤਾਂ ਉਹ ਮਤਲਬ ਉਹ ਇੱਕ ਜਿਹੜੀ ਮਹਿਮਾਨਬਾਜ਼ੀ ਹੁੰਦੀ ਹੈ ਨਾ, ਉਹ ਉਹਨਾਂ ਵਿੱਚ ਇੱਕਦਮ ਅੱਗੇ ਆ ਗਈ।
ਹੂੰ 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 ਹੂੰ
ਮੇਰੀ ਗੱਡੀ ਵਿੱਚ ਪਾਣੀ ਹੈ, ਲੱਸੀ ਹੈ,
ਹੂੰ ਹੂੰ
ਕੁਛ ਤੁਸੀਂ ਲੈ ਲਓ। ਅਤੇ ਮੈਂ ਉਹਨਾਂ ਦਾ ਧੰਨਵਾਦ ਕੀਤਾ, ਮੈਂ ਕਿਹਾ ਗੱਡੀ ਵਿੱਚ ਹੈ, ਮੇਰੀ ਪਿੱਛੇ ਗੱਡੀ ਚੱਲ ਰਹੀ ਹੈ। ਫਿਰ ਅੱਗੇ ਜਾ ਕੇ ਵੀ ਕੁਛ ਸਾਨੂੰ ਐਕਸ ਸਰਵਿਸਮੈਨ ਵੀਰ ਮਿਲ ਗਏ, ਰਾਜਬਾਗ ਹਰਵਿੰਦਰ ਹੈ ਇੱਕ ਬੱਚਾ, ਉਸ ਉਹ ਵੀ ਸਨ ਉੱਥੇ, ਅਤੇ ਉਹਨਾਂ ਨਾਲ ਐਕਸ ਸਰਵਿਸਮੈਨ ਇੱਕ ਚਾਰ ਤਿੰਨ ਵੀਰ ਸਨ।
ਓਕੇ।
ਇੱਕ ਜੇਕੇ ਬਲੱਡ ਡੋਨਰ ਐਸੋਸੀਏਸ਼ਨ ਹੈ, ਉਹਨਾਂ ਦੇ ਜਿਹੜੇ ਫਾਊਂਡਰ ਹਨ ਵੀਰ, ਉਹ ਵੀ ਮਿਲ ਗਏ।
ਓਕੇ, ਹਾਂ, ਹੈਗੀ ਹੈ। ਹੂੰ ਹੂੰ
ਉਹਨਾਂ ਨੇ ਬੜਾ ਇੱਜ਼ਤ ਮਾਣ ਕੀਤਾ ਜੀ। ਤੋ ਜਦੋਂ ਉਹਨਾਂ ਨੇ ਦੱਸਿਆ ਕਿ ਬਈ ਜਦੋਂ ਸਾਨੂੰ ਪਤਾ ਲੱਗਿਆ ਕਿ ਤੁਸੀਂ ਇੱਥੋਂ ਕੋਈ ਵੀਰ ਜਾ ਰਹੇ ਨੇ ਅਤੇ ਸਾਡੇ ਏਰੀਏ 'ਚ ਵੀ ਬਹੁਤ ਪ੍ਰੋਬਲਮ ਹੈ, ਬਹੁਤ ਸਾਰੇ ਬੱਚੇ ਨਸ਼ੇ ਵਾਲੀ ਸਾਈਡ ਚਲਾ ਗਏ, ਬਹੁਤ ਸਾਡੇ ਸਾਰੇ ਬੱਚੇ ਹੋਰ ਚੀਜ਼ਾਂ ਵਾਲੀ ਸਾਈਡ ਚਲਾ ਗਏ, ਆਪਣੇ ਧਰਮ ਵਿਰਸੇ ਤੋਂ ਟੁੱਟਦੇ ਜਾ ਰਹੇ ਨੇ, ਤੇ ਇਹ ਤੁਹਾਡਾ ਇੱਕ ਉਪਰਾਲਾ, ਅਗਰ ਅਸੀਂ ਇੱਥੇ ਚਾਹੀਏ ਤੇ ਅਸੀਂ ਇੱਥੇ ਕੁਝ ਕਰ ਸਕਦੇ ਹਾਂ।
ਹੂੰ ਹੂੰ ਹੂੰ
ਤੇ ਫਿਰ ਉਹਨਾਂ ਨਾਲ ਡਿਸਕਸ਼ਨ ਹੋਈ, ਫਿਰ ਉਹਨਾਂ ਨੂੰ ਆਪਣਾ ਨੰਬਰ ਸ਼ੇਅਰ ਕੀਤਾ ਕਿ ਵੀ ਜਦੋਂ ਵੀ ਤੁਹਾਡਾ ਕੋਈ ਇਸ ਤਰ੍ਹਾਂ ਦਾ ਪ੍ਰੋਗਰਾਮ ਹੋਏਗਾ ਤਾਂ ਤੁਸੀਂ ਸਾਨੂੰ ਦੱਸਣਾ। ਅਸੀਂ ਨਿਸਵਾਰਥ ਹੋ ਕੇ ਇੱਥੇ ਉਸ ਤਰ੍ਹਾਂ ਦਾ ਕੋਈ ਕਲਚਰਲ ਪ੍ਰੋਗਰਾਮ, ਕੁਝ ਦੌੜ ਦਾ ਆਯੋਜਨ, ਜਿਹਦੇ ਨਾਲ ਬੱਚਿਆਂ ਨੂੰ ਇਸ ਸਾਈਡ ਲਿਆਂਦਾ ਜਾਏ। ਫਿਰ ਮੈਂ ਉਹਨਾਂ ਨੂੰ ਇੱਕ ਚੀਜ਼ ਦੱਸੀ, ਮੈਂ ਕਿਹਾ ਜੀ ਅਸੀਂ ਖਾਲੀ ਨਸ਼ੇ ਵਾਲੀ ਸਾਈਡ ਹੀ ਸੋਚਦੇ ਹਾਂ, ਬਟ ਨਸ਼ੇ ਦੇ ਨਾਲ ਨਾਲ ਜਿਹੜਾ ਸਭ ਤੋਂ ਬੜਾ ਨਸ਼ਾ ਇਸ ਲਈ ਬੱਚਿਆਂ ਦੇ ਵਿੱਚ ਹੈ, ਉਹ ਹੈ mobile addiction.
Yes, mobile addiction ਜਿਹੜੀ ਹੈ।
ਤੇ ਸਾਨੂੰ ਉਹਦੇ ਬਾਰੇ ਵੀ ਸੋਚਣਾ ਚਾਹੀਦਾ, ਤੇ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਬੱਚਿਆਂ ਨੂੰ ਉਸ ਇਸ ਸਾਈਡ ਜੋੜਿਆ ਜਾਏ। ਸੁਨੇਹਾ ਵੀਰੇ ਸਿਰਫ ਸਾਡਾ ਫਿਟਨੈਸ ਦਾ ਹੈ, ਲੋਕਾਂ ਨੂੰ ਦਵਾਈਆਂ ਤੋਂ ਮੁਕਤ ਕਿਸ ਤਰ੍ਹਾਂ ਕੀਤਾ ਜਾਏ।
ਹੂੰ
ਬਸ ਉਹੀ ਇੱਕ ਟੀਚਾ ਲੈ ਕੇ ਤੇ ਬਹਾਨਾ ਕੋਈ ਨਾ ਕੋਈ ਮਿਲ ਜਾਂਦਾ ਹੈ, ਅੱਜ ਕਿਸੇ ਨੂੰ ਅਸੀਂ ਸਮਰਪਿਤ ਕਰ ਦਿੰਦੇ ਹਾਂ, ਬਟ ਮਕਸਦ ਇਹੀ ਹੈ ਕਿ ਨਿਰੋਗੀ ਕਿਸ ਤਰ੍ਹਾਂ ਲੋਕ ਨਿਰੋਗ ਹੋ ਸਕਣ।
ਹੁਣ ਮੈਂ ਦਰਸ਼ਕਾਂ ਨੂੰ ਇੱਕ ਗੱਲ ਦੱਸਦਾ, ਕਿਉਂਕਿ ਕਈ ਵਾਰੀ ਅਸੀਂ ਬੜੇ ਨੁਕਤਾਚੀਨੀ ਕਰਦੇ ਹਾਂ ਕਿ ਇਹ ਕਿਸੇ ਕਰਮਕਾਂਡ ਨਾਲ ਜੁੜੇ ਹਨ, ਇੱਕ ਗੁਰਦੁਆਰੇ ਸਾਹਿਬ ਤੋਂ ਦੂਸਰੇ ਗੁਰਦੁਆਰੇ ਸਾਹਿਬ ਜਾਣਾ, ਉੱਥੇ ਨਤਮਸਤਕ ਹੋਣਾ, ਐਸੀ ਕੋਈ ਗੱਲ ਨਹੀਂ। ਪਿੱਛੇ ਇਹਨਾਂ ਦਾ ਮੋਟਿਵ ਇੱਕੋ ਹੀ ਹੈ, ਕਿਉਂਕਿ ਮੇਰੀ ਆਫ ਦਾ ਕੈਮਰਾ ਬੜੀ ਡਿਸਕਸ਼ਨ ਹੋਈ ਹੈ ਇਹਨਾਂ ਨਾਲ। ਇੱਕੋ ਮੋਟਿਵ ਹੈ ਕਿ ਅਸੀਂ ਲੋਕਾਂ ਨੂੰ ਮੋਟੀਵੇਟ ਕਰਕੇ ਅੱਜ ਦੀਆਂ ਜਿਹੜੀਆਂ ਪ੍ਰੋਬਲਮਸ ਹਨ, ਅੱਜ ਛੋਟੇ ਛੋਟੇ ਬੱਚਿਆਂ ਨੂੰ ਹਾਰਟ ਅਟੈਕ ਹੋ ਰਹੇ ਨੇ, ਅੱਜ ਛੋਟੀਆਂ ਛੋਟੀਆਂ ਭੈਣਾਂ ਨੂੰ, ਛੋਟੀਆਂ ਛੋਟੀਆਂ ਬੱਚਿਆਂ ਨੂੰ ਸੌ ਕਿਸਮ ਦੀਆਂ ਲੇਡੀਜ਼ ਪ੍ਰੋਬਲਮ ਹਨ, ਔਰ ਬੜੀਆਂ ਹੀ, ਮਤਲਬ ਤੁਸੀਂ ਕਹਿ ਸਕਦੇ ਕਿਸੇ ਨੂੰ ਥਾਇਰਾਇਡ ਹੈ, ਕਿਸੇ ਨੂੰ ਬੀਪੀ ਹੈ, ਕਿਸੇ ਨੂੰ ਕੁਛ ਹੈ, ਕਿਉਂਕਿ ਇਹਨਾਂ ਨੂੰ ਵੀ ਆਲਮੋਸਟ ਮੈਨੂੰ ਲੱਗਦਾ ਕੋਲੇਸਟ੍ਰੋਲ ਵਧਿਆ ਸੀ ਤੁਹਾਡਾ। ਤੁਸੀਂ ਕਿੰਨੀਆਂ ਟੇਬਲੇਟਸ ਖਾਂਦੇ ਸੀ? ਮੈਂ ਪਹਿਲੇ ਵੀ ਪੁੱਛਿਆ ਸੀ ਤੁਹਾਨੂੰ, ਤੁਹਾਨੂੰ ਹੁਣ ਪੁੱਛਾਂਗਾ ਵਾਪਸ।
ਮੈਨੂੰ ਬ੍ਰਦਰ, ਮੈਂ ਪੰਦਰਾਂ ਸਾਲ ਬੀਪੀ ਦੀ ਮੈਡੀਸਨ ਖਾਧੀ ਹੈ,
ਓਕੇ,
ਛੇ ਤੋਂ ਸੱਤ ਸਾਲ ਕੋਲੇਸਟ੍ਰੋਲ ਦੀ ਮੈਡੀਸਨ ਖਾਧੀ ਹੈ,
ਅੱਛਾ
ਡੇਢ ਤੋਂ ਦੋ ਸਾਲ ਯੂਰਿਕ ਐਸਿਡ ਦੀ ਮੈਡੀਸਨ ਖਾਧੀ ਹੈ, ਔਰ ਅੱਜ ਤੋਂ ਤਕਰੀਬਨ ਪੰਦਰਾਂ ਸਾਲ ਪਹਿਲੇ ਮੈਨੂੰ ਬੈਕ ਦੀ ਪ੍ਰੋਬਲਮ ਹੋਈ ਸੀ।
ਅੱਛਾ, ਓਕੇ
ਔਰ ਮੈਨੂੰ ਯਾਦ ਹੈ, ਮੈਨੂੰ ਇੱਕ ਸਾਈਡ ਬ੍ਰਦਰ ਤੇ ਇੱਕ ਸਾਈਡ ਵਾਈਫ, ਉਹਨਾਂ ਨੇ ਪਕੜ ਕੇ ਤੇ ਮੈਨੂੰ ਲੈ ਕੇ ਗਏ ਸਨ ਜਦੋਂ ਮੈਨੂੰ ਬੈਕ ਦੀ ਪ੍ਰੋਬਲਮ ਹੋਈ ਸੀ।
ਓਕੇ,
ਤੇ ਤੁਹਾਨੂੰ ਵੀ ਮੁਬਾਰਕ ਹੈ, ਮੈਂ ਆਪਣੇ ਆਪ ਨੂੰ ਵੀ ਮੁਬਾਰਕ ਦਾਂਗਾ ਕਿ ਅੱਜ ਪਿਛਲੇ ਡੇਢ ਸਾਲ ਤੋਂ ਮੈਂ ਹੰਡਰਡ ਪਰਸੈਂਟ ਦਵਾਈਆਂ ਤੋਂ ਮੁਕਤ ਹਾਂ।
ਹੂੰ ਇਹ ਗੱਲ ਨੋਟ ਕਰਨ ਵਾਲੀ ਹੈ ਕਿ ਪਿਛਲੇ ਡੇਢ ਸਾਲਾਂ ਤੋਂ ਏਜ ਵਧਣ ਦੇ ਬਾਅਦ ਵੀ ਪਿਛਲੇ ਡੇਢ ਸਾਲਾਂ ਤੋਂ ਬਿਲਕੁਲ ਦਵਾਈਆਂ ਤੋਂ ਮੁਕਤ ਹਨ, ਆਪਣੀ ਜ਼ੁਬਾਨੀ ਆਪਣੀ ਕਹਾਣੀ ਦੱਸ ਰਹੇ ਹਨ।
ਮੈਂ
ਅਗਰ ਇਹ ਮੁਕਤ ਹੋ ਸਕਦੇ ਨੇ ਪਚਵੰਜਾ ਸਾਲ ਦੀ, ਮੈਂ ਠੀਕ ਕਹਿ ਰਿਹਾ ਜੀ, ਪਚਵੰਜਾ ਸਾਲ ਦੀ ਏਜ ਦੇ ਵਿੱਚ ਅਗਰ ਇਹ ਆ ਕੇ ਮੈਡੀਸਨ ਫ੍ਰੀ ਹੋ ਸਕਦੇ ਨੇ, ਤੇ why not ਵੀ, ਅਸੀਂ ਕਿਉਂ ਨਹੀਂ?
ਰਾਈਟ,
ਉਹਦੇ ਵਾਸਤੇ ਸਾਨੂੰ ਕੰਫਰਟ ਜ਼ੋਨ 'ਚੋਂ ਥੋੜ੍ਹਾ ਬਾਹਰ ਆਉਣਾ ਪਏਗਾ। ਪਹਿਲੇ ਲੋਕ ਪੈਦਲ ਟੁਰਦੇ ਸਨ, ਆਮ ਟੁਰਦੇ ਸਨ ਪੰਦਰਾਂ ਪੰਦਰਾਂ ਵੀਹ ਵੀਹ ਕਿਲੋਮੀਟਰ। ਅੱਜ ਹਰ ਘਰ ਦੇ ਵਿੱਚ ਗੱਡੀ ਹੈ, ਗੱਡੀ 'ਚ ਬੈਠਦੇ ਹਾਂ ਔਰ ਆਫਿਸ ਦੇ ਅੱਗੇ ਗੱਡੀ 'ਚ ਉਤਰਦੇ ਹਾਂ। ਘਰ ਏਸੀ ਹੈ, ਆਫਿਸ ਏਸੀ ਹੈ, ਟੌਕਸਿਨ ਕਲੀਅਰ ਨਹੀਂ ਹੁੰਦੇ। ਇਸ ਕਰਕੇ ਇਹ ਸਾਰੀਆਂ ਚੀਜ਼ਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਇਹ ਵੀਰ ਉਹਨੇ ਇਹਨਾਂ ਨੇ ਵੱਡਾ ਬੜਾ ਵੱਡਾ ਉਪਰਾਲਾ ਕੀਤਾ ਹੈ ਔਰ ਅਸੀਂ ਕੋਸ਼ਿਸ਼ ਕਰੀਏ। ਮੈਂ ਇਹਨਾਂ ਨੂੰ ਇੱਕ ਬੇਨਤੀ ਕਰਾਂਗਾ ਕਿ ਤੁਸੀਂ ਆਪਣੀ ਜਿਹੜੀ ਫਾਊਂਡੇਸ਼ਨ ਹੈ, ਉਹਦੇ ਬਾਰੇ ਵੀ ਥੋੜ੍ਹਾ ਦਰਸ਼ਕਾਂ ਨੂੰ ਦੱਸ ਦਿੱਤਾ ਜਾਏ ਔਰ ਆਪਣਾ ਨੰਬਰ ਵੀ ਸ਼ੇਅਰ ਕਰ ਦਿਓ, ਤਾਂ ਕਿ ਲੋਕ ਤੁਹਾਡੇ ਨਾਲ ਗੱਲ ਵੀ ਕਰ ਸਕਣ ਔਰ ਤੁਹਾਡੇ ਕੋਲੋਂ ਅੱਛੇ ਅੱਛੇ ਸੁਜੈਸ਼ਨ ਵੀ ਲੈ ਸਕਣ ਔਰ ਲਾਈਫ ਕਿਸ ਤਰ੍ਹਾਂ ਵਧਾਉਣੀ ਹੈ ਅੱਗੇ, ਮੈਡੀਸਨ ਫ੍ਰੀ ਕਿਸ ਤਰ੍ਹਾਂ ਹੋਣਾ, ਇਹ ਥੋੜ੍ਹਾ ਜਿਹਾ ਸਾਡੇ ਦਰਸ਼ਕਾਂ ਨੂੰ ਜ਼ਰੂਰ ਦੱਸ ਦਿਓ।
ਹਾਂ ਵੀਰੇ, ਮੈਂ ਤੁਹਾਨੂੰ ਜ਼ਰੂਰ ਦੱਸਾਂਗਾ। ਸਾਡਾ ਈਕੋ ਸਾਈਕਲਚਰ ਫਾਊਂਡੇਸ਼ਨ ਦੇ ਨਾਂ 'ਤੇ ਸੰਸਥਾ ਹੈ, ਨਾਈਨਟੀਨ ਨਾਈਨਟੀ ਸਿਕਸ ਦੇ ਵਿੱਚ ਇਹ ਬਣੀ ਸੀ।
ਜੀ। ਓਕੇ।
ਅੱਜ ਤੋਂ ਤਕਰੀਬਨ ਪੰਜ ਛੇ ਮਹੀਨੇ ਪਹਿਲੇ ਇਹ ਨੈਸ਼ਨਲ ਲੈਵਲ 'ਤੇ ਰਜਿਸਟਰਡ ਹੋਈ ਹੈ। ਅਸੀਂ ਹਰ ਸੰਡੇ ਕੋਈ ਨਾ ਕੋਈ ਫਿਟਨੈਸ ਦੇ ਪ੍ਰੋਗਰਾਮ ਹਰ ਸੰਡੇ ਨੂੰ ਕਰਦੇ ਹਾਂ ਔਰ ਇੱਕ ਮਹੀਨਾ ਦੋ ਮਹੀਨੇ ਬਾਅਦ ਅਸੀਂ ਕੁਛ ਨਾ ਕੁਛ ਫਿਟਨੈਸ ਦੇ ਪ੍ਰੋਗਰਾਮ ਲਾਰਜ ਸਕੇਲ 'ਤੇ ਕਰਦੇ ਹਾਂ।
ਹੂੰ ਹੂੰ ਓਕੇ। ਹੂੰ ਹੂੰ
ਜਿਸ ਤਰ੍ਹਾਂ ਪਿਛਲੇ ਦਿਨਾਂ ਵਿੱਚ ਤੁਸੀਂ ਕਵਰ ਕੀਤਾ ਸੀ ਚਾਰ ਸਾਹਿਬਜ਼ਾਦਿਆਂ ਦੇ ਜਿਹੜੇ ਸੱਤ ਦਿਨ ਸ਼ਹੀਦੀ ਸਫਰੇ ਸ਼ਹਾਦਤ ਦੇ ਜੰਕਸ਼ਨ, ਉਹਦੇ 'ਚ ਜੰਮੂ ਜੰਮੂ ਵਿੱਚ ਸੱਠ ਤੋਂ ਸੱਤਰ ਬੰਦੇ ਸਾਡੇ ਨਾਲ ਦੌੜੇ ਸੀ ਉਹ ਸੱਤ ਦਿਨ ਲਗਾਤਾਰ, ਜਿਹਦੇ 'ਚ ਮੈਨੂੰ ਵੀ ਗੁਰੂ ਸਾਹਿਬ ਨੇ ਮੌਕਾ ਦੇ ਦਿੱਤਾ, ਮੈਂ ਵੀ ਸੱਤ ਦਿਨ ਦੌੜਿਆ ਸੀ ਔਰ ਪੂਰੇ ਆਲ ਓਵਰ ਇੰਡੀਆ ਚਾਰ ਸੌ ਬੰਦੇ ਦੌੜੇ ਸੀ।
ਜੀ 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 ਸਫਰੇ ਸ਼ਹਾਦਤ ਨੂੰ। ਹੂੰ ਹੂੰ ਓਕੇ। ਹੂੰ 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 ਹੂੰ
ਮਕਸਦ ਸਿਰਫ ਇੱਕ ਹੀ ਹੈ ਕਿ ਲੋਕਾਂ ਨੂੰ ਕਿਸ ਤਰ੍ਹਾਂ ਫਿਟਨੈਸ ਵਾਲੀ ਸਾਈਡ ਲਿਆਂਦਾ ਜਾਏ, ਲੋਕਾਂ ਦੀ ਸੋਚ ਨੂੰ ਕਿਸ ਤਰ੍ਹਾਂ ਹਰਾ ਭਰਾ ਕੀਤਾ ਜਾਏ, ਕਿਉਂਕਿ ਖਾਲੀ ਦੌੜਨਾ ਜਾਂ ਖਾਲੀ ਸਾਈਕਲਿੰਗ ਕਰਨਾ ਜਾਂ ਖਾਲੀ ਪਲਾਂਟੇਸ਼ਨ ਕਰਨਾ ਹੀ ਮਕਸਦ ਨਹੀਂ ਹੈ।
ਹੂੰ
ਉਸ ਉਸ ਦੇ ਨਾਲ ਨਾਲ ਜਿਤਨੀ ਦੇਰ ਅਸੀਂ ਆਪਣੀ ਸੋਚ ਨੂੰ ਹਰਾ ਭਰਾ ਨਹੀਂ ਰੱਖਾਂਗੇ, ਸੋਚ ਨੂੰ ਪੋਜ਼ੀਟਿਵ ਨਹੀਂ ਰੱਖਾਂਗੇ, ਇਤਨੀ ਦੇਰ ਅਸੀਂ ਆਪ ਮੈਂਟਲੀ ਫ੍ਰੀ ਨਹੀਂ ਹੋ ਸਕਦੇ।
ਹੂੰ ਹੂੰ ਬਿਲਕੁਲ
ਜਦੋਂ ਅਸੀਂ ਆਪ ਮੈਂਟਲੀ ਫ੍ਰੀ ਹੋ ਜਾਵਾਂਗੇ, ਇਹ ਬ੍ਰੇਨ, ਇਹ ਸਾਡਾ ਉੱਪਰ ਵਾਲਾ ਸਿਸਟਮ ਐਸਾ ਸਿਸਟਮ ਹੈ, ਇਸ ਗੁਰੂ ਮਹਾਰਾਜ ਨੇ, ਉਸ ਪਰਮਾਤਮਾ ਨੇ ਐਸੀ ਇੱਕ ਰਚਨਾ ਰਚੀ ਹੋਈ ਹੈ ਸਾਡੀ ਸਿਸਟਮ ਦੇ ਵਿੱਚ ਕਿ ਇਸ ਨੂੰ ਤੁਸੀਂ ਜੋ ਚੀਜ਼ ਇਸ ਨੂੰ ਦਿਓਗੇ, ਇਸਨੇ ਉਹ ਤੁਹਾਨੂੰ ਰਿਟਰਨ ਗਿਫਟ 'ਚ ਵਾਪਸ ਦੇ ਦੇਣੀ ਹੈ।
ਬਿਲਕੁਲ ਬਿਲਕੁਲ।
ਮੈਂ ਕੱਲ੍ਹ ਦੀ ਹੀ ਤੁਹਾਨੂੰ ਗੱਲ ਕਰਦਾ ਕਿ ਪਿਛਲੇ ਇੱਕ ਮਹੀਨੇ ਤੋਂ ਚੱਲ ਰਿਹਾ ਸੀ ਹੰਡਰਡ ਕਿਲੋਮੀਟਰ ਰਨ ਕਰਨਾ, ਹੰਡਰਡ ਕਿਲੋਮੀਟਰ ਰਨ ਕਰਨਾ। ਮੇਰੀ ਉਸ ਬ੍ਰੇਨ ਦੀ ਪ੍ਰੋਗਰਾਮਿੰਗ ਵਿੱਚ ਹੰਡਰਡ ਕਿਲੋਮੀਟਰ ਰਨ ਫੀਡ ਹੋ ਗਿਆ ਸੀ।
ਹੂੰ ਹੂੰ ਹੂੰ
ਜਦੋਂ ਕੱਲ੍ਹ ਸਵੇਰੇ ਨਿਕਲੇ ਤੇ ਰਸਤੇ ਵਿੱਚ ਪ੍ਰੋਬਲਮ ਸਨ ਰੋਡਸ ਦੀਆਂ, ਰੋਡ ਖਰਾਬ ਸਨ, ਰੋਡ ਤਕਰੀਬਨ ਪੰਜਾਹ ਕਿਲੋਮੀਟਰ ਰੋਡ ਖਰਾਬ ਸੀ। ਬਟ ਮੇਰੇ ਮਾਈਂਡ ਦੇ ਵਿੱਚ ਪ੍ਰੋਗਰਾਮਿੰਗ ਐਸੀ ਸੈੱਟ ਹੋ ਗਈ ਸੀ ਕਿ ਬਈ ਮੈਂ ਹੰਡਰਡ ਕਿਲੋਮੀਟਰ ਦਾ ਟਾਰਗੇਟ ਹੰਡਰਡ ਕਿਲੋਮੀਟਰ ਕਰਨਾ ਹੈ। ਉਸ ਗੁਰੂ ਮਹਾਰਾਜ ਦੀ ਮਿਹਰ ਨਾਲ ਉਹ ਹੰਡਰਡ ਕਿਲੋਮੀਟਰ ਦਾ ਗਿਫਟ ਉਸਨੇ ਰਿਟਰਨ ਬ੍ਰੇਨ ਨੇ ਮੈਨੂੰ ਦਿੱਤਾ।
ਜਦੋਂ ਅਸੀਂ ਹਰਾ ਭਰਾ ਸੋਚਦੇ ਹਾਂ ਨਾ ਬ੍ਰਦਰ, ਫਿਰ ਅਸੀਂ ਕਿਸੇ ਬਾਰੇ ਬੁਰਾ ਨਹੀਂ ਸੋਚਦੇ।
ਹੂੰ
ਹਮੇਸ਼ਾ ਸਾਡੀ ਸੋਚ ਦੇ ਵਿੱਚ, ਗੱਲ ਦੇ ਵਿੱਚ ਅੱਛੀ ਗੱਲ। ਅਸੀਂ ਹਮੇਸ਼ਾ, ਮੈਂ ਪਿਛਲੇ ਦਿਨਾਂ 'ਚ ਵੀ ਇਹ ਚੀਜ਼ ਗੁਰੂ ਸਾਹਿਬ ਨੇ ਮੇਰੇ ਮੂੰਹ 'ਚੋਂ ਨਿਕਲਵਾਈ ਸੀ ਕਿ ਅਸੀਂ ਕਿਸੇ ਕੋਲ ਵੀ ਜਾਂਦੇ ਹਾਂ ਨਾ, ਅਸੀਂ ਹਮੇਸ਼ਾ ਇਹ ਸੋਚਦੇ ਹਾਂ ਕਿ ਅਸੀਂ ਇਹਦੇ ਕੋਲ ਜਾ ਰਹੇ ਹਾਂ, ਸਾਨੂੰ ਇਹਦੇ ਕੋਲੋਂ ਕੀ ਫਾਇਦਾ ਹੋਣਾ ਹੈ। ਬਟ ਕਦੇ ਅਸੀਂ ਇਹ ਨਹੀਂ ਸੋਚਦੇ ਕਿ ਅਸੀਂ ਜਾ ਕੇ ਇਸ ਨੂੰ ਕੀ ਫਾਇਦਾ ਦੇਣਾ ਹੈ।
ਹੂੰ ਹੂੰ ਹੂੰ
ਜਦੋਂ ਅਸੀਂ ਇਹ ਸੋਚ ਦਾਂਗੇ ਨਾ ਕਿ ਅਸੀਂ ਇਹਦੇ ਕੋਲ ਜਾਣਾ, ਅਸੀਂ ਉਸ ਨੂੰ ਕੀ ਫਾਇਦਾ ਦੇਣਾ, ਉਹ ਜਿਤਨਾ ਵੀ ਨੈਗੇਟਿਵ ਕਿਉਂ ਨਹੀਂ ਹੋਏਗਾ ਨਾ, ਉਸ ਬੰਦੇ ਨੇ ਤੁਹਾਨੂੰ ਇੱਕ ਨਾ ਇੱਕ ਦਿਨ ਪੋਜ਼ਿਟਿਵ ਹੋ ਜਾਣਾ। ਤੇ ਬਸ ਇਹੀ ਇੱਕ ਚੀਜ਼ ਲੈ ਕੇ ਤੇ ਅਸੀਂ ਜਿਹੜੇ ਪ੍ਰੋਗਰਾਮ ਕਰਦੇ ਹਾਂ। ਹਾਂ, ਆਉਣ ਵਾਲੇ ਟਾਈਮ ਮਾਰਚ ਦੇ ਵਿੱਚ ਅਸੀਂ
ਓਕੇ
ਸ਼ਹੀਦ ਭਗਤ ਸਿੰਘ, ਰਾਜਗੁਰੂ ਐਂਡ ਸੁਖਦੇਵ ਜੀ, ਉਹਨਾਂ ਨੂੰ ਸਮਰਪਿਤ ਉਹਨਾਂ ਦਾ ਸ਼ਹੀਦੀ ਦਿਨ ਆਉਂਦੇ ਨੇ ਮਾਰਚ ਦੇ ਵਿੱਚ, ਉਹਨਾਂ ਨੂੰ ਨੈਸ਼ਨਲ ਲੈਵਲ ਤੇ ਜੰਮੂ ਰਨਿੰਗ ਦਾ ਆਯੋਜਨ ਕਰਨ ਜਾ ਰਹੇ ਹਾਂ।
ਜੀ ਜੀ ਹੂੰ ਹੂੰ ਓਕੇ
ਤੁਹਾਡੇ ਚੈਨਲ ਰਾਹੀਂ ਉਸ ਤੋਂ ਦਸ ਦਿਨ ਪਹਿਲੇ, ਪੰਦਰਾਂ ਦਿਨ ਪਹਿਲੇ, ਅੱਜ ਤੋਂ ਦਸ ਦਿਨ ਬਾਅਦ ਅਸੀਂ ਅਨਾਉਂਸਮੈਂਟ ਡੇਟ ਦੀ ਹੋ ਜਾਏਗੀ।
ਓਕੇ
ਜਿਨ੍ਹਾਂ ਜਿਨ੍ਹਾਂ ਨੇ ਵੀ ਉਹਦੇ ਵਿੱਚ ਪਾਰਟਿਸਿਪੇਟ ਕਰਨਾ ਹੋਏ ਜਾਂ ਉਸ ਤੋਂ ਪਹਿਲੇ ਸਾਡੇ ਕੋਲੋਂ ਕੋਈ ਵੀ ਗਾਈਡੈਂਸ ਲੈਣੀ ਹੋਏ, ਨਿਸਵਾਰਥ ਗਾਈਡੈਂਸ ਦਿਆਂਗੇ।
ਹੂੰ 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 ਹੂੰ
ਉਹ ਜਿਹੜਾ ਪ੍ਰੋਗਰਾਮ ਹੈ ਉਹਦੇ 'ਚ ਕੋਈ ਵੀ ਬੰਦਾ ਦਸ ਸੱਤ ਸਾਲ ਤੋਂ ਲੈ ਕੇ ਤੇ ਉੱਪਰਲੀ ਏਜ, ਮੈਂ ਪਚਵੰਜਾ ਈਅਰ ਦਾ ਤੇ ਮੈਂ ਇਹ ਸਮਝਦਾ ਕਿ ਪਚਵੰਜਾ ਈਅਰ ਦਾ ਵੀ ਜਵਾਨ ਜਿਹੜਾ ਯੰਗ ਹੈ ਨਾ, ਉਹਦੇ 'ਚੋਂ ਲੈ ਸਕਦਾ, ਪਾਰਟਿਸਿਪੇਸ਼ਨ ਕਰ ਸਕਦਾ। ਤੇ ਅਲੱਗ-ਅਲੱਗ ਤਰੀਕੇ ਦੇ ਉਹਦੇ 'ਚ ਤਿੰਨ ਤਿੰਨ ਕਿਲੋਮੀਟਰ ਦਾ ਸਾਡਾ ਹੈ, ਛੇ ਕਿਲੋਮੀਟਰ ਦਾ ਹੈ, ਤੇਰਾਂ ਕਿਲੋਮੀਟਰ ਦਾ ਹੈ ਤੇ ਤੇਈ ਕਿਲੋਮੀਟਰ ਦਾ ਹੈ। ਆਪਣੀ ਅਨੁਸਾਰ ਕੋਈ ਵੀ ਉਹਦੇ 'ਚ ਪਾਰਟਿਸਿਪੇਸ਼ਨ ਕਰ ਸਕਦਾ। ਉਸ ਤੋਂ ਬਾਅਦ ਫਿਰ ਅਸੀਂ ਨਾ ਹਰ ਹਫਤੇ ਬਹੁਤ ਸਾਰੇ ਲੋਕਾਂ ਨੂੰ ਬਹੁਤ ਸਾਰੀਆਂ ਪ੍ਰੋਬਲਮਸ ਹਨ, ਉਹਨਾਂ ਨੂੰ ਨੈਚੁਰਲ ਵੇ ਨਾਲ ਕਿਸ ਤਰ੍ਹਾਂ ਠੀਕ ਕੀਤਾ ਜਾਏ।
ਓਕੇ ਹੂੰ ਹੂੰ ਹੂੰ
ਤੁਹਾਡੇ ਚੈਨਲ ਰਾਹੀਂ ਵੀਰ ਜੀ ਮੈਂ ਇੱਕ ਜ਼ਰੂਰ ਇਹ ਗੱਲ ਕਹਿ ਦਾਂਗਾ ਕਿ sugar, diabetes, B P,
ਹੂੰ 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 ਹੂੰ
cholesterol and uric acid, thyroid, ਇਹ ਪੰਜੋ ਡਿਜ਼ੀਜ਼ ਜਿਹੜੀਆਂ ਹੰਡਰਡ ਪਰਸੈਂਟ ਰਿਵਰਸੀਬਲ ਹਨ।
ਹੂੰ ਹੂੰ ਅੱਛਾ।
ਹੰਡਰਡ ਪਰਸੈਂਟ ਰਿਵਰਸੀਬਲ, ਹੰਡਰਡ ਪਰਸੈਂਟ,
ਸਰ, ਬੜੀ ਵੱਡੀ ਗੱਲ ਕਰ ਰਹੇ ਹੋ ਤੁਸੀਂ, ਕਿਉਂਕਿ ਕਿਉਂ ਰਿਵਰਸੀਬਲ ਹਨ? ਮਿਹਨਤ ਕਰਕੇ, ਅਦਰਵਾਈਜ਼ ਨਹੀਂ।
ਹਾਂ, ਹੰਡਰਡ ਪਰਸੈਂਟ ਰਿਵਰਸੀਬਲ ਹਨ, ਹੰਡਰਡ ਪਰਸੈਂਟ। ਕਿਉਂਕਿ ਉਸ ਦੇ ਵਿੱਚ ਸਭ ਤੋਂ ਪਹਿਲੇ ਮੈਂ ਉਹ ਚੀਜ਼ ਆਪਣੇ ਆਪ ਤੇ ਉਤਾਰੀ ਹੈ, ਮੈਂ ਕੋਈ ਅਜਮਾਇਆ ਨਹੀਂ ਹੈ ਆਪਣੇ ਆਪ ਨੂੰ।
ਅੱਛਾ।
ਜਿਸ ਦਿਨ ਮੈਂ ਇਹ ਮਨ 'ਚ ਸੋਚਿਆ ਸੀ, ਉਸ ਦਿਨ ਮੈਨੂੰ ਹੰਡਰਡ ਪਰਸੈਂਟ ਸ਼ੋਰ ਸੀ ਕਿ ਮੈਂ ਇਸ ਨੂੰ ਰਿਵਰਸ ਕਰ ਲਾਂਗਾ, ਗੁਰੂ ਮਹਾਰਾਜ ਦੀ ਮਿਹਰ ਨਾਲ ਇਸ ਨੂੰ ਰਿਵਰਸ ਕਰ ਲਾਂਗਾ ਨੈਚੁਰਲ ਤਰੀਕੇ ਨਾਲ, ਤੇ ਇਹ ਮੈਂ ਪੂਰਾ ਕਰ ਲਿਆ। ਜੇ ਮੈਂ ਪਚਵੰਜਾ ਪਲੱਸ ਹੋ ਕੇ ਆਪਣੀ ਮੈਡੀਸਨ ਨੂੰ ਰਿਵਰਸ ਕਰ ਸਕਦਾ, ਤੇ ਅੱਜ ਦਾ ਵੀਹ ਸਾਲ ਦਾ ਜਾਂ ਪੱਚੀ ਸਾਲ ਦਾ ਜਾਂ ਤੀਹ ਸਾਲ ਦਾ ਬੰਦਾ ਕਿਉਂ ਨਹੀਂ ਕਰ ਸਕਦਾ?
ਹੂੰ
ਤੁਸੀਂ ਦੇਖੋ, ਰਿਕਾਰਡ ਕਢਾ ਕੇ ਦੇਖੋ, ਜੋ ਡਾਟਾ ਸਾਨੂੰ ਸਾਹਮਣੇ ਆਉਂਦਾ, ਉਹਦੇ 'ਚ ਕਿਤਨੇ ਯੰਗ ਹਾਰਟ ਅਟੈਕ ਹੋ ਰਹੇ ਨੇ, ਉਹਦੇ ਪਿੱਛੇ ਰੀਜ਼ਨ ਕੀ ਹੈ।
ਹੂੰ
ਅਸੀਂ ਬੀਪੀ ਦੀ ਮੈਡੀਸਨ, ਬੀਪੀ ਹੈ, ਬੀਪੀ ਦੀ ਮੈਡੀਸਨ ਲਈ ਚੌਵੀ ਆਵਰਸ ਤੋਂ ਬਾਅਦ ਫਿਰ ਸਾਨੂੰ ਬੀਪੀ ਦੀ ਮੈਡੀਸਨ ਖਾਣੀ ਪੈਂਦੀ ਹੈ, ਬਟ ਅਸੀਂ ਇਹ ਨਹੀਂ ਦੇਖਦੇ ਕਿ ਸਾਨੂੰ ਬੀਪੀ ਹੋ ਕਿਉਂ ਰਿਹਾ ਹੈ, ਰੂਟ ਕਾਜ਼ ਕੀ ਹੈ, ਅਸੀਂ ਕਿਸ ਉਸ ਜੜ ਤੱਕ ਜਾ ਕੇ।
ਦੀ ਜੜ ਕੀ ਹੈ,
ਮੇਰੀ ਕੋਸ਼ਿਸ਼ ਇਹ ਹੈ ਜਾਂ ਸਾਡੀ ਟੀਮ, ਸਾਡੀ ਸੰਸਥਾ ਦੇ ਵਿੱਚ ਕੋਸ਼ਿਸ਼ ਇਹ ਹੈ ਕਿ ਹਰ ਇੱਕ ਬੰਦੇ ਨੂੰ ਅਵੇਅਰ ਕੀਤਾ ਜਾਏ ਕਿ ਤੁਹਾਡਾ ਬੀਪੀ ਹੋਣ ਦਾ ਰੀਜ਼ਨ ਕੀ ਹੈ, ਤੁਹਾਡਾ ਸ਼ੂਗਰ ਦਾ ਰੀਜ਼ਨ ਕੀ ਹੈ। ਅਗਰ ਅਸੀਂ ਉਸ ਨੂੰ ਉਸ ਰੀਜ਼ਨ ਨੂੰ ਪਕੜ ਕੇ ਤੇ ਅਸੀਂ ਉਸ ਨੂੰ ਠੀਕ ਕਰ ਸਕਦੇ ਹਾਂ। ਇੱਕ ਨੰਬਰ ਦੋ, ਅਸੀਂ ਹਮੇਸ਼ਾ ਅੱਜ ਤੱਕ ਤੁਸੀਂ ਦੇਖਿਆ ਹੋਣਾ, ਤੁਹਾਨੂੰ ਵੀ, ਤੁਸੀਂ ਵੀ ਅਗਰ ਕਦੇ ਤੁਹਾਨੂੰ ਕਹੋਗੇ ਤੁਸੀਂ ਅਲਾਰਮ ਲਗਾਉਣਾ ਹੈ ਤਾਂ ਤੁਸੀਂ ਹਮੇਸ਼ਾ ਸਵੇਰੇ ਦਾ ਅਲਾਰਮ ਲਗਾਉਂਦੇ ਹਾਂ ਅਸੀਂ, ਹਮੇਸ਼ਾ ਸਵੇਰੇ ਦਾ ਅਲਾਰਮ। ਬਟ ਜੋ ਮੇਰੀ ਸਟੱਡੀ ਹੈ, ਜੋ ਮੈਂ ਮੈਨੂੰ ਗੁਰੂ ਸਾਹਿਬ ਨੇ ਜਿੰਨੀ ਕੁ ਸੋਝੀ ਦਿੱਤੀ ਹੈ, ਕਿਉਂਕਿ ਸੋਝੀ ਦੇਣ ਵਾਲਾ ਪਰਮਪਿਤਾ ਪਰਮੇਸ਼ਵਰ ਹੈ, ਮੈਂ ਪਹਿਲੇ ਵੀ ਤੁਹਾਨੂੰ ਜ਼ਿਕਰ ਕੀਤਾ, ਆਪਣੇ ਕੋਲ ਕੁਝ ਨਹੀਂ ਹੈਗਾ। ਅਸੀਂ ਇਹ ਕਿਉਂ ਨਹੀਂ ਕਰਦੇ ਕਿ ਜਿਹੜਾ ਸਵੇਰੇ ਦਾ ਅਲਾਰਮ ਹੈ, ਕਿਆ ਕੋਈ ਇਨਸਾਨ ਰਾਤ ਸੌਣ ਦਾ ਅਲਾਰਮ ਲਗਾਉਂਦਾ ਹੈ? ਜਿਸ ਇਨਸਾਨ ਨੇ ਰਾਤ ਨੂੰ ਸੌਣ ਦਾ ਅਲਾਰਮ ਲਗਾ ਦਿੱਤਾ ਔਰ ਅੰਮ੍ਰਿਤ ਵੇਲੇ ਦੀ ਸੰਭਾਲ ਕਰ ਦਿੱਤੀ, ਉਸ ਇਨਸਾਨ ਨੂੰ ਨੱਬੇ ਪਰਸੈਂਟ ਤੇ ਡਿਜ਼ੀਜ਼ ਪਹਿਲੀ ਉਹ। ਰਾਤ ਨੂੰ ਅਸੀਂ ਬਾਰਾਂ ਵਜੇ ਤੱਕ ਰੀਲਸ ਦੇਖਦੇ ਹਾਂ, ਬਾਰਾਂ ਵਜੇ ਤੱਕ ਨੈਟਫਲਿਕਸ ਦੇਖਦੇ ਹਾਂ, ਫਿਰ ਸਵੇਰੇ ਚਾਰ ਵਜੇ ਕਿਸ ਤਰ੍ਹਾਂ ਉੱਠ ਸਕਦੇ ਹਾਂ?
ਹੂੰ ਹੂੰ
ਖਾਣਾ ਖਾਣ ਦਾ ਟਾਈਮ ਅੱਠ ਵਜੇ ਹੈ, ਅਸੀਂ ਖਾਣਾ ਖਾਂਦੇ ਹਾਂ ਗਿਆਰਾਂ ਵਜੇ, ਫਿਰ ਉਸ ਤੋਂ ਬਾਅਦ ਦੋ ਵਜੇ ਅਸੀਂ ਸੌਂਦੇ ਹਾਂ ਤੇ ਸਵੇਰੇ ਅਸੀਂ ਸੱਤ ਅੱਠ ਵਜੇ ਤੋਂ ਪਹਿਲੇ ਨਹੀਂ ਉੱਠਦੇ ਹਾਂ। ਤੇ ਇਸ ਤਰ੍ਹਾਂ ਛੋਟੀ ਛੋਟੀ ਚੀਜ਼ਾਂ ਹਨ। ਅਗਰ ਅਸੀਂ ਸਵੇਰ ਦੇ ਅਲਾਰਮ ਤੋਂ ਨਾਈਟ ਅਲਾਰਮ ਲਗਾ ਦਈਏ, ਔਰ ਸਭ ਤੋਂ ਬੜੀ ਇਹ ਬੀਪੀ ਸ਼ੂਗਰ ਕੁਝ ਵੀ ਨਹੀਂ ਹੈ ਵਿੱਚ, ਸਭ ਤੋਂ ਬੜੀ ਬਿਮਾਰੀ ਜੋ ਪ੍ਰੋਬਲਮ ਹੈ ਉਹ ਤੁਹਾਨੂੰ ਪਤਾ ਕਿਹੜੀ ਹੈ? ਸਭ ਤੋਂ ਡੇਂਜਰਸ ਡਿਜ਼ੀਜ਼ ਕਿਹੜੀ ਹੈ?
ਹੂੰ Addiction of mobile.
you know ਕਿਹੜੀ ਹੈ ਵੀਰੇ? Addiction of mobile ਤੋਂ ਇਲਾਵਾ ਵੀ ਸਭ ਤੋਂ ਬੜੀ ਡਿਜ਼ੀਜ਼ ਹੈ ਟਾਲਣ ਦੀ ਡਿਜ਼ੀਜ਼।
ਅੱਛਾ। ਹੂੰ ਯੈਸ।
ਮੈਂ ਅੱਜ ਰਨਿੰਗ ਨਹੀਂ ਕਰਨੀ, ਮੈਂ ਕੱਲ ਤੋਂ ਸ਼ੁਰੂ ਕਰਾਂਗਾ, ਕੱਲ ਕਦੇ ਨਹੀਂ ਆਣਾ, ਜੋ ਕਰਨਾ ਅੱਜ।
ਹੂੰ
ਅਗਰ ਅਸੀਂ ਆਪਣੇ ਟਾਲਣ ਦੀ ਉਸ ਜੋ ਟਾਲਣ ਦੀ ਸੋਚ ਹੈ ਲੋਕਾਂ ਦੀ, ਹਰ ਗੱਲ ਨੂੰ ਕੱਲ੍ਹ ਉੱਪਰ ਛੱਡਣ ਦੀ, ਅਗਰ ਉਸ ਨੂੰ ਹਰ ਗੱਲ ਨੂੰ ਅਸੀਂ ਅੱਜ ਉੱਪਰ ਲੈ ਆਈਏ ਤਾਂ ਬਹੁਤ ਸਾਰੀਆਂ ਪ੍ਰੋਬਲਮਸ ਸਾਲਵ ਹੋ ਜਾਂਦੀਆਂ। ਕੋਸ਼ਿਸ਼ ਕਰਦੇ ਹਾਂ ਕਿ ਹੁਣ ਕੱਲ੍ਹ ਦੀ ਰਨ ਦੇ ਵਿੱਚ ਵੀ ਬਹੁਤ ਸਾਰੀਆਂ ਮੈਨੂੰ ਟੈਲੀਫੋਨ ਕਾਲਸ ਆਈਆਂ। You Can't imagine ਕਿ ਮੈਨੂੰ ਇਤਨੀ ਫਰੈਂਡ ਰਿਕੁਐਸਟ ਆਈਆਂ ਕੱਲ੍ਹ ਦੀਆਂ। ਬਟ ਮੈਂ ਸਭ ਨੂੰ ਇਹੀ ਕਹਿੰਦਾ ਕਿ ਮੇਰੇ ਇਹ ਰਨ ਕਰਨ ਦਾ, ਮੈਂ ਤਾਂ ਫਿਟ ਹਾਂ, ਮੈਂ ਤਾਂ ਡਿਜ਼ੀਜ਼ ਫਰੀ ਹੋ ਗਿਆ, ਮੇਰੇ ਇਸ ਰਨ ਕਰਨ ਦਾ ਜਾਂ ਇਸ ਤਰ੍ਹਾਂ ਦੇ ਇਵੈਂਟਸ ਲਿਆਉਣ ਦਾ ਮਕਸਦ ਤਾਂ ਹੀ ਪੂਰਾ ਹੋ ਸਕਦਾ ਕਿ ਮੇਰੇ ਇਸ ਇਵੈਂਟ ਨੂੰ ਦੇਖ ਕੇ, ਮੇਰੀ ਇਸ ਰਨ ਨੂੰ ਦੇਖ ਕੇ ਅਗਰ ਸੌ ਬੰਦਾ ਇਸ ਰਨ ਨੂੰ ਦੇਖਦਾ ਤੇ ਉਹਦੇ ਚੋਂ ਪੰਜਾਹ ਬੰਦੇ ਜਾਂ ਵੀਹ ਬੰਦੇ ਵੀ ਇਹਦੇ ਉੱਪਰ ਚੱਲਣਾ ਸ਼ੁਰੂ ਹੋ ਜਾਣ, ਤੇ ਫਿਰ ਜਾ ਕੇ ਸਾਡਾ ਮਕਸਦ ਪੂਰਾ ਹੋਏਗਾ।
ਇਹ ਵੀਰ ਜੀ ਨੇ ਬੜੀਆਂ ਗੱਲਾਂ ਦੱਸੀਆਂ ਹਨ। ਆ ਇਹਨਾਂ ਨੇ ਕਿਹਾ ਸਵੇਰੇ ਦਾ ਅਲਾਰਮ ਲਗਾਉਂਦੇ ਹਾਂ ਅਸੀਂ। ਵਾਕਈ 'ਚ ਇਹਦੇ 'ਚ ਕੋਈ ਦੋ ਰਾਏ ਨਹੀਂ ਕਿ ਅਸੀਂ ਸਵੇਰੇ ਦਾ ਅਲਾਰਮ ਲਗਾਉਂਦੇ ਹਾਂ। ਅਸੀਂ ਰਾਤ ਦਾ ਅਲਾਰਮ ਲਗਾ ਲਈਏ ਕਿ ਅਸੀਂ ਇੰਨੇ ਵਜੇ ਸੋਣਾ ਹੈ।
ਕੁਛ ਪਾਉਣ ਵਾਸਤੇ ਕੁਛ ਖੋਣਾ ਪੈਣਾ ਹੈ। ਅਗਰ ਅਸੀਂ ਜਲਦੀ ਸੋਵਾਂਗੇ ਤੇ ਜਲਦੀ ਜਾਗਾਂਗੇ, ਤੇ ਅਗਰ ਅਸੀਂ ਲੇਟ ਸੋਵਾਂਗੇ, ਇਹਨਾਂ ਦੀ ਗੱਲ ਜਿਸ ਤਰ੍ਹਾਂ ਰਾਤੀ ਬਾਰਾਂ ਵਜੇ ਤੱਕ ਰੀਲਾਂ ਦੇਖਦੇ ਰਹੇ, ਗਿਆਰਾਂ ਵਜੇ ਰੋਟੀ ਖਾਧੀ, ਫਿਰ ਅਸੀਂ ਫਿੱਟ ਨਹੀਂ ਹੋ ਸਕਦੇ। ਅਗਰ ਲਾਂਗ ਜੀਣਾ ਹੈ ਤੇ ਬਾਡੀ ਵੀ ਡਿਸਿਪਲਿਨ ਮੰਗਦੀ ਹੈ, ਕਿਉਂਕਿ ਕੁਦਰਤ ਦਾ ਡਿਸਿਪਲਿਨ ਹੈ। ਤੁਸੀਂ ਦੇਖ ਲਓ, ਪਰਿੰਦੇ ਸ਼ਾਮ ਦਿਨ ਢਲਦਾ ਹੈ ਤੇ ਉਹ ਸੋ ਜਾਂਦੇ ਨੇ ਔਰ ਸਵੇਰੇ ਪਹਿਲੀ ਕਿਰਨ 'ਚ ਉਹ ਆਪਣੇ ਰੋਜੀ ਰੋਟੀ ਦੇ ਜੁਗਾੜ 'ਚ ਨਿਕਲ ਜਾਂਦੇ ਹਨ। ਮੈਂ ਇੱਕ ਗੱਲ ਜ਼ਰੂਰ ਕਹਾਂਗਾ ਤੁਹਾਨੂੰ ਕਿ ਤੁਸੀਂ ਅ, ਅਗਰ ਹੋ ਸਕਦਾ ਤੇ ਆਪਣਾ ਨੰਬਰ ਸ਼ੇਅਰ ਕਰ ਦਿਓ, ਕਿਉਂਕਿ ਬਹੁਤ ਸਾਰੇ ਲੋਕ ਤੁਹਾਡੇ ਨਾਲ ਗੱਲ ਕਰਨਾ ਵੀ ਚਾਹਣਗੇ ਔਰ ਗਾਈਡੈਂਸ ਵੀ ਲੈਣਾ ਚਾਹਣਗੇ।
ਮੈਂ ਨੰਬਰ ਸ਼ੇਅਰ ਬੋਲ ਕੇ ਵੀ ਸ਼ੇਅਰ ਕਰ ਦਿੰਦਾ ਔਰ ਤੁਹਾਨੂੰ ਵੀ ਰਿਕੁਐਸਟ ਕਰਾਂਗਾ ਕਿ ਤੁਸੀਂ ਉਹਦੇ 'ਚ ਕੈਪਸ਼ਨ ਦੇ ਵਿੱਚ ਵੀ ਸਾਡੇ ਦੋਨੋਂ ਨੰਬਰ ਨੋਟ ਕਰ ਦਿਓ।
ਹਾਂਜੀ, ਜੀ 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 ਜੀ
ਸਾਡਾ ਨੰਬਰ nine four one nine one nine four two four two,
ਹੂੰ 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 nine four two four two, ਠੀਕ ਹੈ।
nine four one nine one nine four two four two number one, nine six double two double nine four two four two.
Time ਕਿਸ ਵੇਲੇ ਤੁਸੀਂ ਫ੍ਰੀ ਹੁੰਦੇ ਹੋ, ਕਿਸ ਵੇਲੇ ਆਪ ਜੀ ਨਾਲ ਗੱਲ ਅਗਰ ਕੋਈ ਕਰਨਾ ਚਾਹੇ ਤੇ ਕਿਸ ਵੇਲੇ ਗੱਲ guidance ਲੈ ਸਕਦਾ ਹੈ?
Brother,
ਅਦਰਵਾਈਜ਼ ਤੁਸੀਂ ਪਰੇਸ਼ਾਨ ਹੋ ਜਾਓਗੇ, ਕਿਉਂਕਿ ਮੈਨੂੰ ਪਤਾ ਹੈ।
ਮੈਨੂੰ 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 ਬਹੁਤ ਖੁਸ਼ੀ ਹੋਏਗੀ ਕਿ ਅਗਰ ਕੋਈ ਮੈਨੂੰ ਫੋਨ ਕਰਕੇ ਇਹ ਪੁੱਛੇਗਾ ਕਿ ਅਸੀਂ ਮੈਡੀਸਨ ਫ੍ਰੀ ਕਿਸ ਤਰ੍ਹਾਂ ਹੋ ਸਕਦੇ ਹਾਂ, ਤੇ ਉਹਦੇ ਵਾਸਤੇ ਕਿਸੇ ਟਾਈਮ ਵੀ ਫੋਨ ਕਰਨਗੇ ਤਾਂ ਮੈਂ ਉਸ ਵਿੱਚ ਮੈਨੂੰ ਕੋਈ ਪ੍ਰੋਬਲਮ ਨਹੀਂ ਹੋਏਗੀ।
ਓਕੇ ਓਕੇ,
ਬਾਕੀ ਤੁਸੀਂ ਇੱਕ ਗੱਲ ਕੀਤੀ ਹੈ ਪਰਿੰਦਿਆਂ ਦੀ ਵੀਰੇ, ਤੁਸੀਂ ਕਦੇ ਵੀ ਨਾ, ਜੋ ਵੀ ਸੰਗਤ ਸੁਣ ਰਹੀ ਹੈ, ਕਦੇ ਵੀ ਅੱਠ ਵਜੇ ਸੱਤ ਵਜੇ ਤੋਂ ਬਾਅਦ ਜਾਂ ਅੱਠ ਵਜੇ ਤੋਂ ਬਾਅਦ ਪਰਿੰਦੇ ਨੂੰ ਜਿਤਨਾ ਮਰਜ਼ੀ ਅੱਛਾ ਦਾਣਾ ਪਾ ਕੇ ਦੇਖ ਲਓ, ਪਰਿੰਦਾ ਕਦੇ ਚੁਗੇਗਾ ਨਹੀਂ। ਉਹ ਉਹ ਫਿਰ ਉੱਥੇ ਪਿਆ ਰਹੇਗਾ, ਦੂਸਰੇ ਦਿਨ ਸਵੇਰੇ ਸੂਰਜ ਦੀ ਕਿਰਨ ਤੋਂ ਬਾਅਦ ਚੁਗੇਗਾ। ਅਗਰ ਪਰਿੰਦਾ, ਇੱਕ ਪੰਛੀ ਇੱਥੇ ਇਸ ਤਰ੍ਹਾਂ ਕਰ ਸਕਦਾ ਹੈ, ਤੇ ਅਸੀਂ ਇਨਸਾਨ ਕਿਉਂ ਨਹੀਂ ਕਰ ਸਕਦੇ?
ਇਹ ਸਾਨੂੰ ਸਿੱਖਣਾ ਪਏਗਾ, ਸਾਰੀਆਂ ਗੱਲਾਂ ਸਿੱਖਣੀਆਂ ਪੈਣਗੀਆਂ। ਮੈਂ ਜਾਂਦੇ ਜਾਂਦੇ ਆਪ ਜੀ ਨੂੰ ਇੱਕ ਗੱਲ ਕਵਾਂਗਾ ਕਿ ਇੱਕ ਆਪਣਾ ਸੁਨੇਹਾ ਔਰ ਆਉਣ ਵਾਲੇ ਇਵੈਂਟਸ ਜਿਹੜੇ ਹਨ, ਆਉਣ ਵਾਲਾ ਤੁਹਾਡਾ ਕੀ ਪ੍ਰੋਗਰਾਮ ਹੈ, ਆਉਣ ਵਾਲੇ ਇਵੈਂਟਸ ਜਿਹੜੇ ਹਨ, ਅਗਰ ਤੁਸੀਂ ਸ਼ੇਅਰ ਕਰਨਾ ਚਾਹੁੰਦੇ ਹੋ, ਦਰਸ਼ਕਾਂ ਨੂੰ ਦੱਸਣਾ ਚਾਹੁੰਦੇ ਹੋ ਤਾਂ ਦੱਸ ਸਕਦੇ ਹੋ।
ਸੁਨੇਹਾ ਤੇ ਰਿਕੁਐਸਟ ਹੀ ਮੈਂ ਹਰ ਵਾਰ ਕਰਦਾ, ਆਰਡਰ ਨਹੀਂ ਕਰ ਸਕਦੇ, ਰਿਕੁਐਸਟ ਕਰ ਸਕਦੇ ਹਾਂ ਕਿ ਆਪਣੀ ਫਿਟਨੈਸ ਦਾ ਧਿਆਨ ਰੱਖੋ, ਹਰਾ ਭਰਾ ਸੋਚੋ, ਨੈਗੇਟਿਵਿਟੀ ਵਿੱਚ ਮਤ ਰਹੋ। ਅਗਰ ਤੁਹਾਨੂੰ ਕੋਈ ਕੁਝ ਕਹਿ ਵੀ ਜਾਂਦਾ ਤਾਂ ਉਸ ਨੂੰ ਪੋਜ਼ਿਟਿਵ ਵੇ ਨਾਲ ਲਓ। ਹਮੇਸ਼ਾ ਹਰਾ ਭਰਾ ਸੋਚੋ, ਉਮੀਦ ਨਹੀਂ ਰੱਖੋ। ਕਿਸੇ ਕੋਲ ਵੀ ਜਾਂਦੇ ਹੋ ਤਾਂ ਉਸ ਤੇ ਉਮੀਦ ਨਾ ਰੱਖੋ ਕਿ ਸਾਨੂੰ ਕੀ ਮਿਲਣਾ ਹੈ, ਇਹ ਉਮੀਦ ਰੱਖੋ ਕਿ ਮੈਂ ਉਸ ਨੂੰ ਕੀ ਖੁਸ਼ਬੂ ਦੇ ਕੇ ਆਣੀ ਹੈ। ਗੁਲਾਬ ਦਾ ਬੂਟਾ, ਉਹਦੇ ਕੋਲੋਂ ਲੰਘ ਜਾਓ, ਉਹ ਹਮੇਸ਼ਾ ਖੁਸ਼ਬੂ ਦਿੰਦਾ, ਉਹ ਕਦੇ ਨਹੀਂ ਕਹਿੰਦਾ ਕਿ ਤੁਸੀਂ ਮੈਨੂੰ ਕੀ ਦੇ ਕੇ ਜਾ ਰਹੇ ਹੋ, ਉਹ ਹਮੇਸ਼ਾ ਖੁਸ਼ਬੂ ਫੈਲਾਉਂਦਾ ਰਹਿੰਦਾ। ਬਾਕੀ ਫਿਟਨੈਸ ਦਾ ਟੀਚਾ ਲੈ ਕੇ ਚੱਲੇ ਹਾਂ, ਮੈਡੀਸਨ ਫ੍ਰੀ ਲੋਕਾਂ ਨੂੰ ਕਿਸ ਤਰ੍ਹਾਂ ਰੱਖਣਾ, ਉਹ ਇੱਕ ਗੁਰੂ ਸਾਹਿਬ ਨੇ ਸੋਝੀ ਦਿੱਤੀ ਹੈ। ਤੁਹਾਡੇ ਚੈਨਲ ਰਾਹੀਂ ਬਹੁਤ ਸਾਰੇ ਆਉਣ ਵਾਲੇ ਜੋ ਪ੍ਰੋਗਰਾਮ ਸਾਡੇ ਪਾਈਪਲਾਈਨ 'ਤੇ ਹਨ, ਉਹ ਟਾਈਮ ਟੂ ਟਾਈਮ ਆਪਣੀ ਸੰਗਤ ਤੱਕ ਪਹੁੰਚਾਉਂਦੇ ਰਹਾਂਗੇ।
ਹੂੰ ਹੂੰ ਓਕੇ ਠੀਕ ਹੈ।
ਮਾਰਚ ਵਿੱਚ ਇੱਕ ਇਵੈਂਟ ਆ ਰਿਹਾ, ਉਹਦੇ 'ਚ ਮੈਂ ਸਾਰਿਆਂ ਨੂੰ ਰਿਕੁਐਸਟ ਜ਼ਰੂਰ ਕਰਾਂਗਾ ਕਿ ਸਾਰੇ ਉਸ ਇਵੈਂਟ ਦੇ ਵਿੱਚ ਪਾਰਟਿਸਪੇਟ ਜ਼ਰੂਰ ਕਰਨ। ਇੱਕ ਇੱਕ ਪੌੜੀ ਇੱਕ ਪੌੜੀ ਤੁਸੀਂ ਚਲੋ, ਗੁਰੂ ਸਾਹਿਬ ਸਾਰੇ ਦਰਵਾਜ਼ੇ ਖੋਲ੍ਹ ਦਿੰਦੇ ਨੇ, ਤਾਂ ਕਿ ਅਸੀਂ ਉਸ ਫਿਟਨੈਸ ਵੱਲ ਰਹਿ ਕੇ, ਅਸੀਂ ਅਗਰ ਫਿਟ ਹੋਵਾਂਗੇ, ਸਾਡੇ ਪਰਿਵਾਰ ਫਿਟ ਰਹਿਣਗੇ, ਪਰਿਵਾਰ ਫਿਟ ਹੋਣਗੇ ਤੇ ਸਮਾਜ ਫਿਟ ਰਹੇਗਾ, ਸਮਾਜ ਫਿਟ ਹੋਏਗਾ ਤੇ ਕੰਟਰੀ ਫਿਟ ਰਹੇਗੀ। ਤੇ ਜਿਨ੍ਹਾਂ ਕੰਟਰੀਆਂ ਵਿੱਚ ਫਿਟਨੈਸ ਲੈਵਲ ਜ਼ਿਆਦਾ ਅੱਛਾ ਹੁੰਦਾ, ਉਹ ਕੰਟਰੀਆਂ ਹਮੇਸ਼ਾ ਉੱਪਰ ਜਾਂਦੀਆਂ ਹਨ। ਸਭ ਨੂੰ ਰਿਕੁਐਸਟ ਹੈ ਕਿ ਸਭ ਕੋ ਆਪਣੇ ਮਾਂ-ਬਾਪ ਦਾ ਧਿਆਨ ਰੱਖੋ, ਮਾਂ-ਬਾਪ ਨੂੰ ਟਾਈਮ ਦਿਓ, ਤਾਂ ਜੋ ਜਿਨ੍ਹਾਂ ਨੇ ਸਾਨੂੰ ਸਿਰਜ ਕੇ ਇੰਨਾ ਬੜਾ ਬਣਾਇਆ, ਅਸੀਂ ਉਹਨਾਂ ਨੂੰ ਕੁਝ ਪਲ, ਕੁਝ ਘੜੀਆਂ ਦੇ ਸਕੀਏ। ਸ਼ੁਕਰਾਨਾ ਗੁਰੂ ਸਾਹਿਬ ਦਾ, ਜਿਨ੍ਹਾਂ ਨੇ ਅੱਜ ਫਿਰ ਮੌਕਾ ਦੇਤਾ ਕੁਝ ਗੱਲਾਂ ਸੰਗਤ ਨਾਲ ਸਾਂਝੀਆਂ ਸਾਂਝੀਆਂ ਕਰਨ ਦਾ। ਕੋਸ਼ਿਸ਼ ਕਰਾਂਗੇ ਹੋਰ ਨਵੇਂ ਕੁਝ ਇਵੈਂਟਸ ਜੋ ਪਾਈਪਲਾਈਨ 'ਚ ਹਨ, ਅੱਗੇ ਲੈ ਕੇ ਆਵਾਂਗੇ। ਫਿਟਨੈਸ ਦੇ, ਲੋਕਾਂ ਨੂੰ ਡਰੱਗਸ ਜਿਹੜੀ ਐਡਿਕਸ਼ਨ ਹੈ, ਉਹਨਾਂ 'ਚ ਕਿਸ ਤਰ੍ਹਾਂ ਅਵੇਅਰ ਕੀਤਾ ਜਾਏ, ਲੇਡੀਜ਼ ਦੀਆਂ ਕੁਝ ਬਹੁਤ ਸਾਰੀਆਂ ਐਸੀਆਂ ਪ੍ਰੋਬਲਮਸ ਹੁੰਦੀਆਂ ਹਨ, ਵੂਮਨ ਰਿਸਪੈਕਟ ਕਿਸ ਤਰ੍ਹਾਂ ਕੀਤੀ ਜਾਏ, ਕੁਝ ਇਸ ਤਰ੍ਹਾਂ ਦੇ ਪ੍ਰੋਗਰਾਮ ਸਾਡੇ ਹਨ। ਸਾਡੇ ਸੋਲਜਰਸ ਨੂੰ, ਜਵਾਨਾਂ ਨੂੰ, ਵੀਰਾਂ ਨੂੰ ਕਿਸ ਤਰ੍ਹਾਂ ਰਿਸਪੈਕਟ ਦਿੱਤੀ ਜਾਏ, ਸਾਨੂੰ ਰਸਤੇ 'ਚ ਅਗਰ ਕੋਈ ਸਾਡਾ ਫੌਜੀ ਵੀਰ ਮਿਲ ਜਾਂਦਾ ਤਾਂ ਉਸ ਨੂੰ ਇਹ ਮਹਿਸੂਸ ਕਿਸ ਤਰ੍ਹਾਂ ਕੀਤਾ ਜਾਏ ਕਿ ਤੁਸੀਂ ਹੋ ਤੇ ਅਸੀਂ ਹਾਂ। ਇਸ ਤਰ੍ਹਾਂ ਦੇ ਬਹੁਤ ਸਾਰੇ ਪ੍ਰੋਗਰਾਮ ਲੈ ਕੇ ਆਵਾਂਗੇ। ਟਾਈਮ ਟੂ ਟਾਈਮ ਸੰਗਤ ਨੂੰ ਜ਼ਰੂਰ ਦੱਸਾਂਗੇ ਪ੍ਰੋਗਰਾਮ। ਕੋਸ਼ਿਸ਼ ਕਰਾਂਗੇ ਕਿ ਫਿਟਨੈਸ ਦਾ ਜਿਹੜਾ ਪ੍ਰਵਾਹ ਗੁਰੂ ਸਾਹਿਬ ਨੇ ਸੋਝੀ ਦਿੱਤੀ ਹੈ, ਉਸ ਨੂੰ ਹੋਰ ਅੱਛਾ ਵਧਾਇਆ ਜਾਏ।
ਇਹ ਸਨ ਵੀਰ Harpyas Singh ਜੀ, ਜੋ ਕਿ ਆਪੇ ਤੇ ਮੈਡੀਸਨ ਫ੍ਰੀ ਹੋ ਚੁੱਕੇ ਨੇ। ਮੈਂ ਆਪ ਜੀ ਨੂੰ ਇੱਕ ਗੱਲ ਦੱਸ ਦਿਆਂ, ਕੇਵਲ ਮਾਨਵਤਾ ਦੀ ਗੱਲ ਹੈ। ਇੱਥੇ ਦਰਵਾਜ਼ੇ ਸਭ ਵਾਸਤੇ ਖੁੱਲ੍ਹੇ ਨੇ। ਕੋਈ ਇਹ ਨਾ ਸੋਚ ਲੈਣਾ ਕਿ ਸਿੱਖ ਧਰਮ ਤੋਂ ਬਿਲੋਂਗ ਕਰਦੇ ਨੇ ਤੇ ਕਿਸੇ ਸਿੱਖ ਧਰਮ ਨੂੰ ਹੀ ਇਹ ਪ੍ਰਮੋਟ ਕਰਨਗੇ। ਨੋ, ਇਨਸਾਨੀਅਤ, ਅਸੀਂ ਸਿਰਫ ਇਨਸਾਨੀਅਤ ਨੂੰ ਦੇਖਣਾ ਹੈ। ਔਰ ਕੋਸ਼ਿਸ਼ ਕਰਿਓ ਜਿੱਥੇ ਜਿੱਥੇ ਤੁਸੀਂ ਇਹ ਵੀਡੀਓ ਦੇਖ ਰਹੇ ਹੋ ਔਰ ਜਿੱਥੇ ਜਿੱਥੇ ਦੇਖੋਗੇ, ਕੋਸ਼ਿਸ਼ ਕਰਿਓ ਕਿ ਕਮੈਂਟਾਂ ਰਾਹੀਂ ਸਾਨੂੰ ਜ਼ਰੂਰ ਦੱਸਣਾ ਕਿ ਇਹਨਾਂ ਦੀ ਗੱਲਬਾਤ ਆਪ ਜੀ ਨੂੰ ਕੈਸੀ ਲੱਗੀ ਔਰ ਤੁਸੀਂ ਕਿੰਨਾ ਯੋਗਦਾਨ ਪਾ ਸਕਦੇ ਹੋ। ਜ਼ਰੂਰੀ ਨਹੀਂ ਤੁਸੀਂ ਇੱਥੇ ਆ ਕੇ ਯੋਗਦਾਨ ਪਾਓ, ਜਿੱਥੇ ਵੀ ਤੁਸੀਂ ਹੋ ਆਪਣੇ ਏਰੀਏ 'ਚ ਟਾਲਣ ਵਾਲੀ ਗੱਲ ਨਾ ਕਰਿਓ, ਜਿਹੜੀ ਇਹਨਾਂ ਨੇ ਕਹੀ ਹੈ ਕਿ ਮੈਂ ਅੱਜ ਨਹੀਂ ਕੱਲ੍ਹ ਸ਼ੁਰੂ ਕਰਾਂਗਾ। ਕੱਲ੍ਹ ਨਹੀਂ ਸ਼ੁਰੂ ਕਰਨਾ, ਅੱਜ ਹੀ ਸ਼ੁਰੂ ਕਰਨਾ ਹੈ। ਔਰ ਕੋਸ਼ਿਸ਼ ਕਰੋ ਕਿ ਰਾਤ ਨੂੰ ਜਲਦੀ ਸੋ ਜਾਈਏ, ਸਵੇਰੇ ਜਲਦੀ ਉੱਠ ਕੇ ਅੰਮ੍ਰਿਤ ਵੇਲਾ ਵੀ ਸਾਂਭ ਲਈਏ ਔਰ ਨਾਲ ਨਾਲ ਆਪਣੀ ਫਿਟਨੈਸ ਵੀ ਦੇਖੀਏ। ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ, ਕਿਉਂਕਿ ਕਮੈਂਟ ਸਾਡੀ ਖੁਰਾਕ ਹੈ। ਉਹਦੇ ਨਾਲ ਸਾਡਾ ਹੌਸਲਾ ਵੀ ਵੱਧਦਾ ਹੈ ਤੇ ਸਾਨੂੰ ਪਤਾ ਵੀ ਲੱਗਦਾ ਹੈ ਕਿ ਆਪ ਜੀ ਨੇ ਕਿੰਨੇ ਧਿਆਨ ਨਾਲ ਇਸ ਵੀਡੀਓ ਨੂੰ ਦੇਖਿਆ ਹੈ। ਮੈਂ ਫਿਰ ਹਾਜ਼ਰ ਹੋਵਾਂਗਾ ਪੈਗਾਮ ਰਾਹੀਂ ਇੱਕ ਨਵਾਂ ਪੈਗਾਮ ਲੈ ਕੇ।
ਉਸ ਵੇਲੇ ਤੱਕ ਹੱਸਦੇ ਰਹੋ, ਵਸਦੇ ਰਹੋ, ਆਬਾਦ ਰਹੋ, ਨਾ ਬਿਸਰੋ ਨਾ ਯਾਦ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।